ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਘੈਂਟ ਹੋਵੋਗੇ।
ਅਸੀਂ ਵੀ ਘੈਂਟ ਇਬਾਦਤ ਆਪਣੇ ਡੈਡੀ ਵੱਲ ਦੇਖ ਰਹੀ ਆ।
ਹਾਂ। ਪਰਨਾ ਸੈੱਟ ਕਰ ਰਿਹਾ ਮੈਂ। ਤੇ ਨਿਊਜ਼ ਦੋਸਤੋ ਇਦਾਂ ਹੈ ਕਿ ਆਪਾਂ ਤੁਹਾਨੂੰ ਦੱਸਿਆ ਸੀ ਕਿ ਆਪਾਂ 1 ਤਰੀਕ ਨੂੰ ਜਾਣਾ ਸੀ। ਸਾਡੀ ਪਿਛਲੇ ਮਹੀਨੇ ਆਪਾਂ ਤੁਹਾਨੂੰ ਖਬਰ ਦਿੱਤੀ ਸੀ ਕਿ ਅਸੀਂ 1 ਤਰੀਕ ਨੂੰ, 1 ਅਗਸਤ ਨੂੰ ਜਾਣਾ ਸੀ ਇੰਗਲੈਂਡ। ਤੇ ਹੁਣ ਸਾਡੀ ਇੰਗਲੈਂਡ ਦੀ ਟ੍ਰਿਪ ਕੈਂਸਲ ਕਰ ਦਿੱਤੀ ਸੀ ਇਸ ਗੱਡੀ ਦੀ ਖੁਸ਼ੀ ਨੇ। ਤੇ ਕਿਉਂਕਿ ਆਪਾਂ ਜਿਹੜੇ ਬਾਹਰ ਪੈਸੇ ਖਰਚਣੇ ਸੀ, ਆਪਾਂ ਗੱਡੀ 'ਚ ਪਾਤੇ ਤੇ ਗੱਡੀ ਸਾਨੂੰ ਜਲਦੀ ਮਿਲ ਗਈ, ਉਹਦੇ 'ਚ ਖੁਸ਼ੀ 'ਚ ਵੀ। ਤੇ ਹੁਣ ਦੂਸਰੀ ਚੱਕਰ ਇਹ ਸੀ, ਗੱਡੀ ਮਿਲ ਗਈ, ਅਸੀਂ ਤਾਂ ਨਿਕਲਣ ਲੱਗੇ ਸੀ ਉਸੇ ਟਾਈਮ। ਬਾਅਦ ਵਿੱਚ ਸਾਨੂੰ ਯਾਦ ਆ ਵੀ ਆਰਸੀ ਤਾਂ ਹਲੇ ਅਪਲਾਈ ਕੀਤੀ ਹੋਈ, ਆਰਸੀ ਤਾਂ ਹਲੇ ਤੱਕ ਆਈ ਨਹੀਂ। ਤੇ ਜਦ ਕਿ ਪੰਜਾਬ ਵੈਸੇ ਤਾਂ ਕੋਈ ਚੱਕਰ ਨਹੀਂ, ਚੱਲੀਏ ਨਾਲ ਨਾਲ, ਉਹ ਮੈਂ ਤਾਂ ਖੜ ਗਿਆ ਨਾ। ਜਦ ਕਿ ਆਰਸੀ ਦਾ ਐਡਾ ਕੋਈ ਚੱਕਰ ਨਹੀਂ ਹੁੰਦਾ, ਜੇ ਆਪਾਂ ਅਪਲਾਈ ਕੀਤੀ ਹੋਈ ਹੈ, ਉਹ ਪੇਪਰ ਮਿਲਿਆ ਹੁੰਦਾ ਅਪਲਾਈਡ ਸਟੇਟਸ ਵਾਲਾ। ਬਟ ਸਾਨੂੰ ਚੱਕਰ ਇਹ ਪੈ ਗਿਆ ਕਿ ਮੈਂ ਕਿਹਾ ਕਾਹਨੂੰ ਹਨਾ, ਕੋਈ ਪਤਾ ਨਹੀਂ ਦੂਸਰੀ ਸਟੇਟਸ ਵਿੱਚ ਕੋਈ ਚੱਕਰ ਪੈ ਸਕਦਾ ਜਦੋਂ ਆਪਾਂ ਕਿਤੇ ਟ੍ਰਿਪ ਤੇ ਜਾਵਾਂਗੇ। ਹੁਣ ਦੂਜੀ ਸਟੇਟ ਦਾ ਚੱਕਰ ਇਹ ਹੈ ਕਿ ਆਪਾਂ ਇਹ ਨਹੀਂ ਚਾਹੁੰਦੇ ਸੀ ਵੀ ਸਾਨੂੰ ਕਿਤੇ ਵੀ ਤੰਗੀ ਆਏ। ਉਸ ਚੱਕਰ ਕਰਕੇ ਅਸੀਂ ਆਰਸੀ ਦੀ ਵੇਟ ਕੀਤੀ। ਹੁਣ ਸਾਡੀ ਆਰਸੀ ਆ ਗਈ ਹੈ, ਗੱਡੀ ਦੇ ਸਾਰੇ ਡਾਕੂਮੈਂਟ ਹੋ ਗਏ ਪੂਰੇ। ਆਪਾਂ ਉਹਨਾਂ ਦਿਨਾਂ 'ਚ ਹੀ, ਜਿਹੜੀ ਤਰੀਕ ਨੂੰ ਆਪਾਂ ਇੰਗਲੈਂਡ ਜਾਣਾ ਸੀ, ਉਹਨਾਂ ਦਿਨਾਂ 'ਚ ਹੀ ਹੁਣ ਆਪਾਂ ਚੱਲੇ ਆਂ ਜੀ ਆਪਣੀ ਰੋਡ ਟ੍ਰਿਪ ਤੇ। ਤੇ ਹੁਣ ਰੋਡ ਟ੍ਰਿਪ ਸਾਡੀ ਸਟਾਰਟ ਹੈ। ਅੱਜ ਅਸੀਂ ਨਿਕਲੇ ਹੋਏ ਹਾਂ ਬਾਜ਼ਾਰ, ਕਿਉਂਕਿ ਜਿਹੜੇ ਜਿਹੜੇ ਸਾਡੇ ਸਮਾਨ ਰਹਿੰਦੇ ਨੇ ਲੈਣ ਵਾਲੇ, ਕਿਉਂਕਿ ਰੋਡ ਟ੍ਰਿਪ ਤੇ ਜਾਣਾ ਹੈ ਤੇ ਨਾਲ ਸਾਡੇ ਸਿਮਰਤ ਨੇ ਵੀ ਜਾਣਾ ਹੈ, ਮਤਲਬ ਕਿਰਨ ਦੇ ਬ੍ਰਦਰ ਨੇ, ਉਹ ਵੀ ਨਾਲ ਜਾਊਗਾ, ਕਿਉਂਕਿ ਅਸੀਂ ਫਿਰ ਤਿੰਨ ਤਿੰਨ ਡਰਾਈਵਰ ਹੋ ਜਾਵਾਂਗੇ।
ਸਿਮਰਤ ਜਾਊਗਾ।
ਕੋਈ ਲੰਬੀਆਂ ਲੰਬੀਆਂ ਯਾਤਰਾ ਕਰਨੀਆਂ ਨੇ, ਇੱਕ ਇੱਕ ਦਿਨ ਇਸ 10-10, 12-12 ਘੰਟੇ ਵੀ ਗੱਡੀ ਚੱਲ ਸਕਦੀ ਹੈ। ਤੇ ਉਸ ਚੱਕਰ ਕਰਕੇ ਫਿਰ ਅੱਗੇ ਤਿੰਨ ਜਣੇ ਹੋਵਾਂਗੇ ਤਾਂ ਵਧੀਆ ਨਜ਼ਾਰੇ ਨਾਲ ਥਕਾਵਟ ਨਹੀਂ ਹੋਏਗੀ। ਤੇ ਦੂਸਰੀ ਚੀਜ਼ ਇਹ ਹੈ, ਹੁਣ ਅਸੀਂ ਲਿਸਟ ਇਹ ਤਿਆਰ ਕਰ ਲਈ ਵੀ ਸਾਨੂੰ ਸਮਾਨ ਕੀ ਕੀ ਚਾਹੀਦਾ ਹੈ ਤੇ ਟਰੈਵਲਿੰਗ ਵਾਸਤੇ ਤੇ ਇਬਾਦਤ ਵਾਸਤੇ ਕੀ ਕੀ ਸਮਾਨ ਚਾਹੀਦਾ ਹੈ। ਇਬਾਦਤ ਦੀ ਮੈਡੀਸਿਨਸ, ਸਾਡੇ ਵਾਸਤੇ ਸਾਨੂੰ ਮੈਡੀਸਿਨਸ ਜਿਹੜੀਆਂ ਯੂਨੀਵਰਸਲ ਹੁੰਦੀਆਂ ਨੇ, ਢਿੱਡ ਦਰਦ ਦੀ, ਇਨਫੈਕਸ਼ਨ ਦੀ, ਜ਼ੁਕਾਮ ਦੀ, ਉਹ ਲੈ ਲਾਂਗੇ। ਇਬਾਦਤ ਦੇ ਕੱਪੜੇ, ਸਾਡੇ ਕੱਪੜੇ ਐਕਸਟਰਾ, ਵੈਸੇ ਤਾਂ ਲੋਅਰਾਂ ਟੀ-ਸ਼ਰਟਾਂ ਹੀ ਅਸੀਂ ਜ਼ਿਆਦਾ ਲੈ ਕੇ ਜਾਵਾਂਗੇ ਕਿਉਂਕਿ
ਸਫ਼ਰ ਦੇ ਵਿੱਚ।
ਇਹਦੀ ਆਵਾਜ਼ ਹੈ ਸਫ਼ਰ ਦੇ ਵਿੱਚ। ਤੇ ਉਹ ਚੀਜ਼ਾਂ ਹੋ ਗਈਆਂ। ਇਹ ਗੁਲਟੂ ਜਿਹਾ ਠੀਕ ਨਹੀਂਗਾ, ਇਹ ਮੈਨੂੰ ਲੱਗਦਾ ਪੱਟ ਦੇਣਾ ਚਾਹੀਦਾ ਵਾ। ਇਹ ਤਾਂ ਸੌਖਾ ਕਿੰਨਾ ਦੇਖੋ ਇਹਦੇ ਨਾਲ ਹਨਾ ਟੰਗਿਆ ਹੋਇਆ।
ਦੇਣਾ ਚਾਹੀਦਾ, ਸਹੀ ਗੱਲ।
ਪੱਟ ਦੇਣਾ ਚਾਹੀਦਾ, ਕੰਮ ਤਾਂ ਆ ਨਹੀਂ ਰਿਹਾ ਕਿਸੇ, ਹਿੱਲੀ ਜਾਂਦਾ ਹਨਾ। ਆਹ ਦੇਖੋ, ਆਵਾਜ਼ ਵੀ ਕਰ ਰਿਹਾ, ਤੁਹਾਨੂੰ ਵੀ ਆ ਰਹੀ ਹੈ। ਉਤਾਰਦਾ ਉਤਾਰਦਾ ਇੱਥੋਂ। ਤੇ ਗੁਲਟੂ ਜੀ ਪੱਟ ਕੇ ਆਪਾਂ ਸੈਲਫੀ ਸਟਿਕ ਫੜ ਲਈ, ਉਹ ਜ਼ਿਆਦਾ ਸੌਖੀ ਲੱਗ ਰਹੀ ਹੈ ਕਿਉਂਕਿ ਇਹਦੇ ਨਾਲ ਹਿੱਲੂਗਾ ਨਹੀਂ। ਸੋ ਹੁਣ ਅਸੀਂ ਸਮਾਨ ਜਿਹੜੇ ਲੈਣੇ ਨੇ ਉਹ ਤਾਂ ਲੈਣੇ ਨੇ, ਇੱਕ ਛੋਟਾ ਜਿਹਾ ਸਿਲੰਡਰ ਲੈਣਾ ਹੈ, ਜਿਵੇਂ ਰਸਤੇ 'ਚ ਕੁਕਿੰਗ ਕਾਕਿੰਗ ਕਰਾਂਗੇ ਥੋੜੀ ਬਹੁਤੀ, ਤੇ ਭਾਂਡਿਆਂ ਭੁੰਡਿਆਂ ਵਾਸਤੇ ਵੀ ਸਮਾਨ ਲੈ ਲਿਆ। ਤੇ ਉਸ ਤੋਂ ਬਾਅਦ ਆਪਣਾ ਜਿਹੜਾ ਸਾਰਾ ਸਮਾਨ ਹੁੰਦਾ ਸੀ, ਉਹ ਸਮਾਨ ਅੱਜ ਲੈਣ ਚੱਲੇ ਆ। ਇੱਕ ਛੋਟਾ ਜਿਹਾ ਗੱਦਾ ਵੀ ਤਿਆਰ ਕਰਾਉਣਾ ਜਿਹਦੇ ਨਾਲ ਇਬਾਦਤ ਆਰਾਮ ਨਾਲ ਬੈਠੀ ਰਵੇ ਪਿੱਛੇ, ਲੇਟ ਸਕੇ ਇਬਾਦਤ ਵਾਸਤੇ। ਸੋ
ਮਤਲਬ ਥੋੜਾ ਥੋੜਾ ਸਮਾਨ ਜਿਹੜਾ ਉਹ ਬਹੁਤ ਜ਼ਿਆਦਾ ਵਾ, ਜਿਹੜੇ ਸਾਡੇ ਕੋਲ 4-5 ਦਿਨ ਹੈ, ਇਹਦੇ 'ਚ ਹੀ ਉਹ ਮਤਲਬ ਕਵਰ ਹੋਣਗੇ ਸਮਾਨ ਸਮੂਨ। ਤੇ ਹੁਣ ਵੀ 12, 12:30 ਵੱਜ ਗਏ, ਕਿਉਂਕਿ ਕੋਈ ਘਰੇ ਆਇਆ ਸੀ, ਉਹਨਾਂ ਨੂੰ ਅਟੈਂਡ ਕਰਕੇ ਛੁੱਪੀ, ਤਾਂ ਫਿਰ ਹੁਣ ਅਸੀਂ ਨਿਕਲੇ ਆ ਦੁਪਹਿਰ ਦਾ ਟਾਈਮ।
ਤੇ ਸਾਰਾ ਸਮਾਨ ਸਾਨੂੰ ਹੁਣ ਜਿੰਨੇ ਵੀ ਦਿਨ ਆ ਓਨੇ ਟਾਈਮ ਤੇ ਸਾਨੂੰ ਪੈਕਿੰਗ ਹੀ ਹੋਣੀ ਮਸਾਂ ਹੀ ਸਾਡੇ ਕੋਲ।
ਸਹੀ ਗੱਲ ਹੈ, ਹੁਣ ਸਿਰਫ ਪੈਕਿੰਗ ਵਾਲੇ ਦਿਨ ਹੀ ਨੇ।
ਤੇ ਨਾਲੇ ਵੈਸੇ ਕਰਨੀ ਤਾਂ ਆਪਾਂ ਟ੍ਰਿਪ ਪੰਜਾਬ ਦੀ ਸਟਾਰਟ ਸੀ, ਜਿਵੇਂ ਤੁਹਾਨੂੰ ਦੱਸਿਆ ਹੀ ਸੀ ਹਨਾ। ਇਹ ਗਰਮੀ ਕਰਕੇ ਜਿਹੜਾ ਵਾ ਅਸੀਂ ਮਤਲਬ ਨਹੀਂ ਕਰ ਪਾਏ। ਤੇ ਨਾਲੇ ਅਸੀਂ ਤਾਂ ਵੀ ਸੀ ਕਿ ਸਾਡੇ ਕੋਲ ਆਰਸੀ ਨਹੀਂ ਅਜੇ ਪਹੁੰਚੀ, ਤਾਂ ਆਪਾਂ ਚਲੋ ਪੰਜਾਬ 'ਚ ਤਾਂ ਆਪਾਂ ਘੁੰਮ ਹੀ ਸਕਦੇ ਹਾਂ। ਡਿਜੀ ਲੋਕਰ 'ਚ ਤਾਂ ਆਰਸੀ ਆ ਗਈ ਸੀ, ਲੇਕਿਨ ਫਿਰ ਵੀ ਜਦੋਂ ਆਪਾਂ ਹੁਣ ਲੰਬੇ ਰੂਟ ਤੇ ਜਾਣਾ ਤੇ ਸਾਡੇ ਕੋਲ ਜਿਹੜੀ ਓਰੀਜਨਲ ਮਤਲਬ ਜਿਹੜੀ ਹੋਣੀ ਕਾਪੀ ਉਹ ਜ਼ਰੂਰੀ ਆ ਹਨਾ। ਕੋਈ ਪਤਾ ਨਹੀਂ ਹੁੰਦਾ ਕਿਹੜੇ ਵੇਲੇ ਕੋਈ ਰੋਕ ਲਏ ਹਨਾ, ਕਹਿਣ ਵੀ ਤੁਸੀਂ ਓਰੀਜਨਲ ਹੀ ਦਿਖਾਓ, ਡਿਜੀ ਲੋਕਰ ਵਾਲੀ ਨਹੀਂ ਵੇਖਣੀ ਆ। ਐਵੇਂ ਕੋਈ ਅੜ ਜੇ ਤਾਂ ਆਪਾਂ ਕਿਉਂ ਆਪਾਂ ਉਹ ਦਈਏ ਕਿਸੇ ਨੂੰ ਹਨਾ। ਹਾਂ, ਸੋ ਇਸ ਕਰਕੇ ਅਸੀਂ ਪੂਰੇ ਆਪਣੇ ਜੋ ਵੀ ਗੱਡੀ ਦੇ ਕਾਗਜ਼ ਹੁੰਦੇ ਨੇ, ਜੋ ਵੀ ਸਾਰਾ ਕੁਝ ਆ, ਉਹ ਆਪਾਂ ਪੂਰਾ ਕਰਕੇ ਤੇ ਫੇਰ ਹੀ ਹੁਣ ਆਪਾਂ ਹੁਣ ਟ੍ਰਿਪ ਤੇ ਜਾਣ ਲੱਗੇ ਆ।
ਤੇ ਨਾਲ ਪੰਜਾਬ ਜਦੋਂ ਕੱਢਾਂਗੇ, ਜਦੋਂ ਮੌਸਮ ਵਧੀਆ ਹੋ ਜਾਏਗਾ।
ਵਧੀਆ ਹੋ ਜਾਊਗਾ ਉਦੋਂ ਕੱਢਾਂਗੇ, ਜ਼ਰੂਰ ਕੱਢਾਂਗੇ ਪੰਜਾਬ ਦਾ। ਤੁਸੀਂ ਕਹਿਣਾ ਤੁਹਾਡੇ ਚੇਂਜ ਹੋਈ ਜਾਂਦੇ ਨੇ, ਚੇਂਜ ਹੋਈ ਜਾਂਦੇ ਨੇ ਟ੍ਰਿਪ। ਕਦੀ ਜਾਣਾ ਯੂਕੇ ਸੀ ਆਪਾਂ, ਯੂਕੇ।
ਯੂਕੇ ਤੋਂ ਪੰਜਾਬ, ਪੰਜਾਬ ਤੋਂ ਹੁਣ ਪਤਾ ਨਹੀਂ ਹੋਰ ਕਿੱਥੇ ਚੱਲੇ ਆ।
ਕਿੱਥੇ ਚੱਲੇ ਆ।
ਪਰ ਜਾ ਰਹੇ ਹਾਂ, ਹੁਣ ਤਾਂ ਸ਼ੋਰ ਹੋ ਗਿਆ ਵੀ ਜਾ ਰਹੇ
ਜਿੱਥੇ ਵੀ ਜਾ ਰਹੇ ਆ ਬਹੁਤ ਵਧੀਆ ਥਾਂ ਤੇ ਜਾ ਰਹੇ ਆ, ਸਕੂਨ ਵਾਲੀ ਥਾਂ ਤੇ ਜਾ ਰਹੇ ਆ। ਤੇ ਬਸ ਚਲੋ ਹੁਣ ਤੁਸੀਂ ਸਾਰੇ ਜਣਾ ਸਾਡਾ ਸਾਥ ਦਿਓ, ਸਾਡਾ ਟ੍ਰਿਪ ਜ਼ਰੂਰ ਵੇਖਿਓ, ਅਸੀਂ ਕਿੱਥੇ ਕਿੱਥੇ ਘੁੰਮ ਕੇ ਜਾ ਰਹੇ ਹਾਂ ਔਰ ਵਿਦ ਇਬਾਦਤ ਦੇ ਨਾਲ ਸਾਡਾ ਫਸਟ ਟ੍ਰਿਪ ਕਿਵੇਂ ਦਾ ਰਹੂਗਾ, ਬਾਈ ਕਾਰ ਮਤਲਬ ਬਾਈ ਰੋਡ ਜਿਹੜਾ ਅਸੀਂ ਜਾਣਾ ਵਾ, ਵੀ ਕੀ ਐਕਸਪੀਰੀਅੰਸ ਮਿਲਦਾ ਫਸਟ ਟ੍ਰਿਪ ਤੇ ਸਾਨੂੰ ਇਬਾਦਤ ਨਾਲ, ਦੇਖਦੇ ਹਾਂ।
ਸਮਾਨ ਖਰੀਦੀਏ ਪਹਿਲਾਂ। ਉਸਤਾਦ ਜੀ, ਹੁਣ ਮੈਂ ਗੋਦੀ ਨਹੀਂ ਚੱਕਣਾ ਤੁਹਾਨੂੰ ਅਸੀਂ।
ਸਾਈਕਲ ਦੇਖ ਰਹੀ।
ਸਾਈਕਲ।
ਕੈਰੀਅਰ ਬੋਰੀਅਰ ਨਹੀਂ ਵੇਖਣੇ।
ਕਿਤੇ ਉਹ ਦਿਖਾਓ ਜਿਹੜੀ ਮੇਰੇ ਕੰਮ ਦੀ ਚੀਜ਼ ਹੈ।
ਸਾਈਕਲ ਦੇਖ ਰਹੀ ਹੈ।
ਸਹੀ ਗੱਲ ਹੈ। ਸਾਈਕਲ ਲੈਣੀ ਹੈ? ਮਤਲਬ ਬੈਠਣ ਬੈਠਣ ਆਪ ਉੱਠ ਕੇ ਬਹਿ ਤਾਂ ਜਾਇਆ ਕਰ।
ਟਿੰਡੂ ਜਿਹਾ ਮੇਰਾ।
ਰੌਲਾ ਪਾਉਂਦੀ, ਮੈਨੂੰ ਖੜਾ ਕਰੋ ਕਹਿੰਦੇ।
ਮੇਰਾ ਸੋਹਣਾ ਜਿਹਾ ਟਿੰਡੂ।
ਬੱਚੇ ਦੀਆਂ ਬਾਹਾਂ ਅੰਦਰ ਨੂੰ ਕਰਦੇ।
ਕੰਫਰਟੇਬਲ ਹੈ?
ਅੰਦਰ ਨੂੰ ਕਰਦੇ ਆ, ਉਦਾਂ ਹੀ ਟੰਗਿਆ ਜਿਹਾ ਲੱਗ ਰਿਹਾ, ਅੰਦਰ ਨੂੰ ਕਰਦੇ ਬਾਹਾਂ।
ਅੰਦਰ ਨੂੰ ਕੰਜਸਟਡ ਹੋ ਜਾਏਗਾ।
ਕਰਕੇ ਦੇਖ ਲੈ ਇੱਕ ਵਾਰ।
ਅੰਦਰ ਨੂੰ ਕੀ ਕਹਿ ਰਹੇ ਬੇਬੀ?
ਹਾਂਜੀ, ਬਾਹਾਂ ਅੰਦਰ ਨੂੰ ਕਰ ਲਓ।
ਅੱਛਾ, ਅੰਦਰੋਂ ਬਾਹਾਂ ਆਪਾਂ।
ਨਹੀਂ, ਜੇ ਅੰਦਰ ਹੋ ਜਾਣੀ ਫਿਰ ਇਹਦੀਆਂ ਬਾਹਾਂ ਮੇਰੇ ਖਿਆਲ ਯੂਜ਼ ਨਹੀਂ ਹੋਣਗੀਆਂ।
ਨਹੀਂ, ਉਹ ਫਿਰ ਟਾਈਟ ਹੋ ਜਾਏਗਾ ਨਾ ਬੱਚਾ, ਇਧਰੋਂ ਕੰਜਸਟਡ ਹੋ ਜਾਏਗਾ ਫਿਰ ਉਹ। ਇੱਦਾਂ ਠੀਕ ਹੈ, ਜੇ ਬਾਹਾਂ ਕੱਢਣੀ ਹੈ ਫਿਰ ਉਹ ਸਾਈਡ ਤੇ ਕੱਢਣੀ ਹੈ।
ਅੱਗੇ ਆਓ, ਕਿਵੇਂ ਲੱਗ ਰਿਹਾ?
ਠੀਕ ਹੀ ਲੱਗ ਰਿਹਾ ਹੁੰਦਾ।
ਤੁਰਨੇ 'ਚ ਕਿਵੇਂ ਕੰਫਰਟੇਬਲ ਹੈ? ਮਤਲਬ ਗੋਦੀ ਚੱਕ ਕੇ ਤੁਰਨ ਨਾਲੋਂ ਐਦਾਂ ਬੈਟਰ ਹੈ। ਹਾਂਜੀ।
ਬਾਂਹ ਥੱਕ ਜਾਂਦੀ ਹੈ ਨਾ।
ਹੋਰ ਵੀ ਦਿਖਾ ਦਿਓ ਮੈਮ ਆਪਸ਼ਨਸ।
ਇੱਕ ਆਹ ਵੀ ਹੈਗਾ ਜੀ, ਆ 15 kg ਤੱਕ ਹੈ।
ਓਕੇ।
ਇਹ ਜਿਹੜਾ ਦਿਖਾਇਆ ਬੇਬੀ ਹੱਗ
ਇਹ ਤੁਹਾਡਾ 9 in 1 ਰਹਿੰਦਾ ਸਰ।
ਮਤਲਬ?
ਜਿਵੇਂ ਤੁਸੀਂ ਯੂਜ਼ ਕਰ ਸਕਦੇ ਹੋ, ਜਿੱਦਾਂ ਹਾਲੇ ਮੈਮ ਯੂਜ਼ ਕਰ ਰਹੇ, ਉਸ ਟਾਈਪ 'ਚ ਯੂਜ਼ ਹੋਏਗਾ। ਬਾਅਦ ਚ ਤੁਸੀਂ ਜੇ ਸੀਟ ਨਹੀਂ ਯੂਜ਼ ਕਰਨੀ ਤਾਂ ਵਿਦਆਊਟ ਸੀਟ ਵੀ ਤੁਸੀਂ ਯੂਜ਼ ਕਰ ਸਕਦੇ ਹੋ ਇਹਨੂੰ।
ਇਹ ਵਿਦਆਊਟ ਸੀਟ ਨਹੀਂ ਯੂਜ਼ ਹੁੰਦਾ?
ਨਹੀਂ, ਆ ਨਹੀਂ ਯੂਜ਼ ਹੋਏਗਾ, ਇਹ ਵਾਲਾ ਯੂਜ਼ ਹੋਏਗਾ ਤੁਹਾਡਾ ਵਿਦਆਊਟ ਸੀਟ।
ਵਿਦਆਊਟ ਸੀਟ ਮਤਲਬ ਆਹ ਸੀਟ ਨਹੀਂ ਹੋਏਗੀ, ਲੇਕਿਨ ਬੱਚਾ ਐਵੇਂ ਬੈਠ ਕੇ ਲਟਕਦਾ ਰਹੂਗਾ।
ਹਾਂ,
ਲਟਕ ਜਿਹਾ ਜਾਂਦਾ ਤੇ ਇਹਨੂੰ
ਹਾਂਜੀ, ਉਸ ਟਾਈਪ ਜਿੱਦਾਂ ਇਹ ਕੈਰੀ ਕਰਿਆ ਹੋਇਆ ਨਾ, ਪਿੱਛੇ ਤੋਂ ਵੀ ਕੈਰੀ ਕਰ ਸਕਦੇ ਹੋ, ਸੀਟ ਵਾਲਾ ਵੀ ਤੁਸੀਂ ਪਿੱਛੋਂ ਕੈਰੀ ਕਰ ਸਕਦੇ ਹੋ, ਬਟ ਜੇ ਤੁਸੀਂ ਕੁਝ ਟਾਈਮ ਨਹੀਂ ਯੂਜ਼ ਕਰਨੀ ਉਹ ਸੀਟ ਤੇ ਇਦਾਂ ਵੀ ਯੂਜ਼ ਕਰ ਸਕਦੇ ਹੋ।
ਇਹ ਪਿੱਛੇ ਵੀ ਕੈਰੀ ਹੋ ਜਾਂਦਾ ਹੈ। ਤੇ ਇਹਦੇ 'ਚ ਸੀਟ ਰਿਮੂਵ ਨਹੀਂ ਹੁੰਦੀ?
ਨਹੀਂ, ਆ ਚੀਜ਼ ਨਹੀਂ ਹੋਏਗੀ।
ਇਹ ਵੀ ਦਿਖਾ ਦਿਓ ਫਿਰ ਇੱਕ ਵਾਰ।
ਬੈੱਡ ਰਿਮੂਵ ਹੋਏਗੀ, ਇਦਾਂ ਵੀ ਯੂਜ਼ ਹੋ ਜਾਏਗਾ।
Okay okay. Tight ਹੈ ਇਹ?
ਨਹੀਂ, ਮੈਂ ਇਹਨੂੰ ਪੁੱਛ ਰਹੀ ਹਾਂ। ਠੀਕ ਆ।
ਖੁਸ਼ ਆਓ।
ਠੀਕ ਆ, ਖੁੱਲਣਾ ਪੈਣਾ।
ਇਹਦੇ ਵਿੱਚ ਇੱਕ ਖਾਸੀਅਤ ਲੱਗੀ, ਸੀਟ ਰਿਮੂਵ ਹੋ ਜਾਂਦੀ ਹੈ। ਜੇ ਕੱਲ ਨੂੰ ਤੁਸੀਂ ਵਿਦਆਊਟ ਸੀਟ ਵੀ ਕਰਨਾ ਚਾਹੁੰਦੇ ਹੋ ਤਾਂ ਹੋ ਜਾਏਗੀ। ਇਹਦੇ ਵੀ ਜਿਵੇਂ ਪਿੱਛੇ ਵੀ, ਜਿਵੇਂ ਪਿੱਠੂ ਦੇ ਵੀ ਬਣ ਜਾਂਦਾ ਜਿਵੇਂ ਪਿੱਛੇ ਪਿੱਛੇ ਹਨਾ। ਆਪਸ਼ਨਸ ਜ਼ਿਆਦੀਆਂ ਨੇ ਇਹਦੀਆਂ।
ਉਹ ਅੱਛਾ, ਉਹ ਆਰ ਫੋਰ ਰੈਬਿਟ ਦਾ ਸੀ ਜਿਹੜਾ ਤੁਸੀਂ ਦਿਖਾਇਆ ਵਾਲਾ?
ਹਾਂਜੀ।
ਇਹ ਤਾਂ ਨਹੀਂ ਪਿੱਛੇ ਬਣਦਾ?
ਨਹੀਂ, ਪਿੱਛੇ ਨਹੀਂ ਬਣੇਗਾ ਇਹ।
ਪਿੱਛੇ ਤਾਂ ਵੀ ਲੱਗ
ਮਤਲਬ ਉਹ ਹੈ ਕਿ ਸਿਰਫ ਜੇ ਤੁਸੀਂ ਕੱਲੀ ਸੀਟ ਯੂਜ਼ ਕਰਨੀ ਹੈ ਤਾਂ ਉਹ ਚੀਜ਼ ਹੋ ਜਾਏਗੀ ਤੁਹਾਡੀ।
ਆਜੋ।
ਅੱਜ ਚੱਲੀਏ, ਥੋੜੇ ਦਿਨਾਂ ਬਾਅਦ ਲੈ ਕੇ ਜਾਵਾਂਗੇ ਘੁੰਮੀ ਕਰਕੇ।
ਤੁਸੀਂ ਆਪਣੀ ਗੱਡੀ ਤੇ ਆਓ, ਅਸੀਂ ਆਪਣੀ ਗੱਡੀ ਤੇ ਜਾਂਦੇ ਹਾਂ। ਆਜੋ। ਇਹ ਬੈਕ ਗੀਅਰ ਪਾ ਰਹੀ ਹੈ।
ਇਹ ਬੈੱਡ ਤੇ ਵੀ ਬੈਗ ਹੀ ਹੁੰਦੀ ਹੈ।
ਆਜੋ ਬੇਟਾ, ਆਜੋ। ਇਹਨੂੰ ਅੱਛਾ ਲੱਗ ਰਿਹਾ ਹੈ।
ਹਾਂ, ਆਸੇ ਪਾਸੇ ਸਾਰਾ ਕੁਝ ਇਹਦੇ ਨਾਲ ਰਿਲੇਟਡ ਸਮਾਨ ਆ ਨਾ।
ਹਾਂ।
ਤੁਹਾਡੇ ਕੋਲ ਹੈਗੇ ਆ ਬੇਬੀਜ਼ ਦੇ ਜਿਹੜੇ A for Apple, ਛੋਟੇ ਛੋਟੇ ਬੁੱਕਸ ਦੀਆਂ ਹੁੰਦੀਆਂ ਜਿਹੜੇ ਕਲਰਫੁਲ ਦੇ?
ਕਾਰਡ ਟਾਈਪ ਚ ਮੈਂ।
ਹਾਂਜੀ, ਕਾਰਡ ਟਾਈਪ। ਆਜੋ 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 ਆਜੋ, ਆ ਰਹੀ, ਆ ਰਹੀ। ਆਜੋ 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 ਆਜੋ। ਉੱਤੇ ਡਾਂਸ ਕਰੀ ਜਾਂਦੀ।
ਆਜੋ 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 ਇਬਾਦਤ, ਆਜੋ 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 ਆਜੋ। ਇਹ ਜ਼ਿਆਦਾ ਇੰਜੋਏ ਕਰ ਰਹੀ ਹੈ ਇਹਦੇ ਵਿੱਚ।
ਸਾਡੇ ਟਾਈਮ ਤੇ ਬੱਚਿਆਂ ਦੇ ਇਦਾਂ ਹੁੰਦੇ ਨਾ, ਇੱਥੇ ਇਦਾਂ ਬਟਨ ਬਣੇ ਹੁੰਦੇ, ਇਦਾਂ ਵਾਲ ਲੱਗੇ
ਗੋਲ ਜਿਹਾ ਹੁੰਦਾ ਹੁੰਦਾ ਸੀ ਉਦੋਂ।
ਗੋਲ ਜਿਹੇ ਹੁੰਦੇ, ਕਿੰਨੇ ਸਾਰੇ ਬਟਨ ਬਣੇ ਹੁੰਦੇ ਇਹਦੇ, ਲਾਈਟ ਵੀ ਜਗਦੀ ਹੁੰਦੀ ਸੀ। ਚੱਲੀਏ।
ਪੈਰ ਲੱਗ ਗਏ ਉਹਦੇ ਕਿਤੇ ਦੋਨੋਂ ਪੂਰੇ ਵਧੀਆ।
ਤੇ ਚੱਲਣ ਲੱਗੀ ਵਧੀਆ ਇਹਦੇ ਵਿੱਚ, ਹਨਾ?
ਸਟੈਪ ਪਕੜ ਰਹੀ ਹੈ ਅੱਗੇ।
ਕਿਉਂਕਿ ਇਦਾਂ ਮੈਨੂੰ ਇਦਾਂ ਲੱਗਦਾ ਜਿਵੇਂ ਇਹਦੇ ਲਈ ਬੋਰਿੰਗ ਜਿਹਾ ਵਾ, ਬੈੱਡ ਤੇ ਰਹਿੰਦੀ ਆ ਜ਼ਿਆਦਾਤਰ ਜਾਂ ਹਨਾ।
ਜ਼ਰੂਰੀ ਨਹੀਂ ਵੀ ਚੱਲਣ ਵਾਸਤੇ, ਪਰ ਇਹਦੇ ਨਾਲ ਥੋੜਾ
ਇਹਨੂੰ ਵੀ ਥੋੜਾ ਇੰਜੋਏ ਕਰਦੀ ਆ ਨਾ।
ਇਹ
ਲਓ ਜੀ, ਅਸੀਂ ਸਮਾਨ ਸਮੂਨ ਲੈ ਲਿਆ ਤੇ ਸਮਾਨ ਸਮੂਨ ਅਸੀਂ ਲੈ ਲੂ ਕੇ ਹੁਣ ਅਸੀਂ ਘਰ ਵਾਪਸ ਜਾ ਰਹੇ ਹਾਂ। ਟਾਈਮ ਪਤਾ ਨਹੀਂ ਕਿੰਨਾ ਵੱਜ ਗਿਆ।
ਟਾਈਮ ਬਹੁਤ ਹੋ ਗਿਆ, ਟਾਈਮ ਹੋ ਗਿਆ ਤਕਰੀਬਨ 5 ਵੱਜ ਗਏ।
ਹਾਂ, 5 ਵੱਜ ਗਏ। ਅਸੀਂ ਘਰੋਂ 11:30 ਵਜੇ ਮੈਨੂੰ ਲੱਗਦਾ, 11:30 12 ਦੇ ਵਿੱਚ ਵਿੱਚ ਨਿਕਲੇ ਸੀ।
ਪੂਰੇ 5 ਵੱਜ ਗਏ ਆ, ਹੁਣ ਅਸੀਂ ਘਰੇ ਜਾ ਰਹੇ ਆ। ਤੇ ਇਬਾਦਤ ਦਾ ਗੱਦਾ ਅਸੀਂ ਜਾਂਦੇ ਪਹਿਲਾਂ ਬਣਾਉਣ ਵਾਸਤੇ ਦੇ ਗਏ ਸੀ। ਜਦੋਂ ਉੱਥੋਂ ਮੈਂ ਆਪਣੇ ਕੱਪੜੇ ਕੁਪੜੇ ਲੈ ਆਉਂਦੇ, ਅਸੀਂ ਇਹਦਾ ਗੱਦਾ ਲੈ ਲਿਆ ਤੇ ਹੁਣ ਇਹ ਆਪਣੇ ਗੱਦੇ 'ਚ ਬੈਠੀ, ਮੈਂ ਤੁਹਾਨੂੰ ਵਿਖਾਉਣੀ ਆ। ਲਓ ਜੀ, ਸਟਾਰਟ ਕਰਦੇ ਅਸੀਂ ਇਬਾਦਤ ਦੇ ਗੱਦੇ ਤੋਂ। ਓਏ, ਇਬਾਦਤ ਇੰਜੋਏ ਬੜਾ ਕਰ ਰਹੀ ਆ। ਆਹ ਵੇਖੋ ਜੀ, ਅਸੀਂ ਇਬਾਦਤ ਦਾ ਗੱਦਾ ਬਣਾਇਆ ਨਿਊ ਵੈਲਵਟ ਦਾ। ਆਏ ਹਾਏ, ਆਏ ਵੈਲਵਟ ਤੇ ਬੈਠੇਗੀ ਮੇਰੀ ਟਿੰਗੜੂ, ਮੇਰੇ ਛੋਨਾ। ਇੱਧਰ ਇੱਕ ਵਾਰੀ ਵੇਖ ਲਓ ਇੱਧਰ ਸਾਰਿਆਂ ਨੂੰ। ਇਬਾਦਤ, ਸਬਸਕ੍ਰਾਈਬਰਸ ਨੂੰ ਦੇਖ ਲਓ ਜਿਹੜਾ ਤੁਹਾਨੂੰ ਇੰਨਾ ਪਿਆਰ ਕਰਦੇ ਆ, ਦੇਖ ਲਓ। ਆਏ ਹਾਏ, ਇੱਧਰ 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 ਇਬਾਦਤ, ਉਹ ਦੇਖ ਲਿਆ ਈ। ਇਬਾਦਤ ਬਹੁਤ ਇੰਜੋਏ ਕਰ ਰਹੀ ਆ। ਆਹ ਗੱਦਾ ਸੀ ਇਹਦੇ, ਹੁਣ ਅਸੀਂ ਟ੍ਰਿਪ ਤੇ ਜਾਣਾ, ਤੁਹਾਨੂੰ ਸਾਰਿਆਂ ਨੂੰ ਪਤਾ ਵਾ, ਤੇ ਇਹਦੇ ਸੌਣ ਵਾਸਤੇ ਬਿਠਾਇਆ ਵਾ। ਇਹ ਅਸੀਂ ਇਸ ਸ਼ੇਪ 'ਚ ਤਾਂ ਬਣਾਇਆ ਵਾ ਕਿਉਂਕਿ ਜੇ ਮੰਨ ਲਓ ਇੱਦਾਂ ਲੰਮੇ ਪਾ ਕੇ ਇਹਨੂੰ ਸਵਾ ਦਾਂਗੇ ਤੇ ਜੇ ਅੱਗੇ ਬਿਲਕੁਲ ਇਹਦੇ ਨਾਲ ਲਾਤਾ ਸੀ, ਜੇ ਸ਼ਿੱਪੀ ਬ੍ਰੇਕ ਬਰੂਕ ਮਾਰਦੇ ਤੇ ਜੇ ਅੱਗੇ ਇਦਾਂ ਵੱਜੇ ਤੇ ਡਿੱਗੇ ਨਾ ਕਿਸੇ ਪਾਸੇ ਇਬਾਦਤ, ਹਨਾ, ਇਹਨੂੰ ਪੂਰੀ ਸਪੋਰਟ ਮਿਲੇ। ਤੇ ਬਾਕੀ ਆਪਾਂ ਇੱਥੇ ਇਹਦੇ ਥੱਲੇ ਬੈਗ ਬੂਗ ਰੱਖਾਂਗੇ ਤੇ ਇਹ ਵਾਲੀ ਸਾਈਡ ਤੋਂ ਵੀ ਥੋੜਾ ਜਿਹਾ ਥੱਲੇ ਸਮਾਨ ਕੁਛ ਰੱਖ ਕੇ ਤੇ ਇਹਨੂੰ ਸਟੇਬਲ, ਪ੍ਰੋਪਰ ਇੱਕੋ ਜਿਹਾ ਸਟੇਬਲ ਕਰ ਦਾਂਗੇ ਚੰਗੀ ਤਰ੍ਹਾਂ, ਜਿਹਦੇ ਨਾਲ ਇਬਾਦਤ ਨੂੰ ਕੋਈ ਪ੍ਰੋਬਲਮ ਨਾ ਆਵੇ ਤੇ ਇਬਾਦਤ ਸੁੱਤੀ ਜਾਵੇ ਤੇ ਆਪਣੇ ਖਿਡੌਣਿਆਂ ਨਾਲ ਖੇਡਦੀ ਜਾਵੇ, ਹਨਾ ਇਬਾਦਤ? ਹੈ ਸੋਨੇ? ਤੇ ਸ਼ਾਪਿੰਗ ਅਸੀਂ ਹੁਣ ਕਰ ਲਈ ਆ, ਇਬਾਦਤ ਦੀ ਵੀ ਸ਼ਾਪਿੰਗ ਕਰ ਲਈ। ਇਬਾਦਤ ਬੜੀ ਖੁਸ਼ ਹੋਈ ਅੱਜ। ਇਬਾਦਤ ਦੀ ਖੁਸ਼ੀ, ਮਤਲਬ ਮੈਂ ਜਦੋਂ ਇਬਾਦਤ ਇੰਨੀ ਖੁਸ਼ ਹੋ ਰਹੀ ਸੀ, ਮੇਰੇ ਤੋਂ ਮਤਲਬ ਵੇਖਿਆ ਨਹੀਂ ਜਾ ਰਿਹਾ। ਮੈਂ ਸ਼ਿੱਪੀ ਨੂੰ ਕਿਹਾ, ਨਹੀਂ ਸ਼ਿੱਪੀ, ਆਪਾਂ ਲੈਣਾ ਹੀ ਲੈਣਾ। ਪਹਿਲਾਂ ਅਸੀਂ ਸੋਚਿਆ ਸੀ ਕਿ ਵਾਕਰ ਨਹੀਂ ਲਵਾਂਗੇ ਤੇ ਪਰ ਇਬਾਦਤ ਦੀ ਜਿਹੜੀ ਖੁਸ਼ੀ ਵੇਖੀ ਨਾ ਉਹਦੇ ਵਿੱਚ, ਉਹ ਰਿਹਾ ਹੀ ਨਹੀਂ ਗਿਆ ਸਾਡੇ ਕੋਲ। ਮੈਂ ਤੇ ਵੈਸੇ ਹੀ ਵਾਕਰ ਲੱਗੀ, ਮੈਂ ਆਖਿਆ ਚੱਲ ਇੱਕ ਵਾਰੀ ਬਿਠਾ ਕੇ ਵੇਖਾਂ ਇਹਦੇ ਵਿੱਚ ਭਲਾ ਇਬਾਦਤ ਕੀ ਕਰਦੀ ਆ।
ਪਰ ਇਬਾਦਤ ਸੱਚੀ ਬਹੁਤ ਖੁਸ਼ ਸੀ।
ਬੜਾ ਇਬਾਦਤ ਨੇ ਇੰਜੋਏ ਕੀਤਾ ਔਰ ਰਿੜ ਵੀ ਗਈ ਉਹਦੇ ਵਿੱਚ ਬੈਠ ਕੇ। ਫਿਰ ਮੈਨੂੰ ਇਦਾਂ ਲੱਗਣ ਲੱਗ ਗਿਆ, ਮੇਰੇ ਮਨ ਦੇ ਵਿੱਚ ਇੱਕ ਇਹ ਚੀਜ਼ ਆਉਣ ਲੱਗ ਗਈ ਕਿ ਇਬਾਦਤ ਦੀ ਲਾਈਫ ਦੇ ਵਿੱਚ ਸਿਰਫ ਕੀ ਹੈ, ਇੱਕ ਬੈੱਡ ਆ ਜਾਂ ਸਾਡੀ ਗੋਦੀ ਆ ਜਾਂ ਗੱਡੀ ਚੱਲ ਜਾਂਦੀ ਆ ਜਾਂ ਆਪਣੀ ਫੂਡ ਚੇਅਰ ਜਿਹੜੀ ਇਹਦੀ ਫੀਡਿੰਗ ਵਾਲੀ ਚੇਅਰ ਆ, ਉਹ ਤੇ ਬਹਿ ਕੇ ਆਪਣਾ ਖਾਣਾ ਖਾਂਦੀ ਆ, ਬਸ ਆਹ ਵਾ। ਇਹਦੇ ਨਾਲ ਇਹ ਹੈ ਕਿ ਥੋੜਾ ਐਕਸਪਲੋਰ ਕਰੂਗੀ ਘਰ ਨੂੰ, ਮੈਂ ਕਿਚਨ 'ਚ ਹੋਊਗੀ, ਮੇਰੇ ਨਾਲ ਤਾਂ ਲੱਗੇ ਰਹੂਗੀ, ਹਨਾ, ਥੋੜਾ ਦਿੱਕਤ ਨਹੀਂ ਆਊਗੀ ਇਦਾਂ। ਤੇ ਮੈਨੂੰ ਉਹ ਬਹੁਤ ਵਧੀਆ ਲੱਗਾ, ਸ਼ਿੱਪੀ ਨੂੰ ਬਹੁਤ ਵਧੀਆ ਲੱਗਾ। ਸ਼ਿੱਪੀ ਕੋਲ ਰਿਹਾ ਨਹੀਂ ਗਿਆ, ਸ਼ਿੱਪੀ ਨੇ ਉਸੇ ਵੇਲੇ ਆਪਣੀ ਕੁੜੀ ਵਾਸਤੇ ਐ ਕਹਿੰਦੇ ਮੈਂ ਤਾਂ ਹੁਣੇ ਲੈ ਕੇ ਜਾਣਾ ਵਾਕਰ। ਮੈਂ ਸੋਚਿਆ ਸੀ ਕਿ ਆਪਾਂ ਟ੍ਰਿਪ ਤੋਂ ਆ ਜਾਈਏ ਫਿਰ ਲੈ ਲਾਂਗੇ, ਕਹਿੰਦੇ ਨਹੀਂ, ਮੈਂ ਹੁਣੇ ਹੀ ਲੈਣਾ। ਕਿਵੇਂ ਲੱਗਾ ਸ਼ਿੱਪੀ ਫਿਰ ਤੁਹਾਨੂੰ, ਵਧੀਆ ਲੱਗਾ?
ਮੇਰੀ ਕੁੜੀ ਤੋਂ ਉੱਪਰ ਮੈਨੂੰ ਕੁਝ ਹੀ ਨਹੀਂਗਾ।
ਹੈ?
ਜਦੋਂ ਇਬਾਦਤ ਨੇ ਵਿੱਚ ਸਮਾਈਲ ਕੀਤੀ, ਖੁਸ਼ ਹੋਈ ਦੇਖ ਕੇ ਹਨਾ, ਫਿਰ ਮੈਂ ਕਿਹਾ ਵੀ ਉਹ ਆ ਕੇ ਵੀ ਲੈਣਾ ਹੀ, ਹੁਣ ਹੀ ਲੈ ਲਓ, ਜਿਹੜੇ 4-5 ਦਿਨ 6 ਦਿਨ ਇੱਥੇ ਹੈਗੇ ਆ, ਉਹਨਾਂ ਦਿਨ ਤਾਂ ਇੰਜੋਏ ਕਰੇਗੀ ਮੇਰੀ ਕੁੜੀ।
ਬਿਲਕੁਲ ਸਹੀ ਗੱਲ ਆ।
ਹਨਾ, ਇਹ ਬਾਕੀ ਇੱਕ ਆਪਾਂ ਉਹ ਲਿੱਤੀ ਹੈ ਜਿਹੜੀ, ਕੀ ਕਹਿੰਦੇ Baby carrier.
Baby carrier. Baby carrier ਤਾਂ ਲਿੱਤਾ ਕਿਉਂਕਿ ਹੁਣ ਜਿੱਦਾਂ ਟ੍ਰਿਪ ਤੇ ਜਾਣਾ, ਉੱਥੇ ਤੁਰਨਾ ਪਊਗਾ ਤੇ ਹਰ ਥਾਂ ਤੇ ਜਿਹੜਾ ਸਟ੍ਰੋਲਰ ਹੁੰਦਾ ਉਹ ਨਹੀਂ ਲੈ ਕੇ ਜਾਇਆ ਜਾਂਦਾ ਹਨਾ ਕਈ ਥਾਵਾਂ ਤੇ। ਫਿਰ ਉਹਦੇ ਨਾਲ ਇਹ ਹੈ ਕਿ ਜਿੱਦਾਂ ਮੈਂ ਉਹਨੂੰ ਮੋਢੇ ਗੋਦੀ ਚੁੱਕਦੀ ਆ ਹਨਾ, ਬਾਂਹ ਥੱਕ ਜਾਂਦੀ ਆ, ਤੇ ਉਹਦੇ ਨਾਲ ਇਹ ਆ ਕਿ ਬਹੁਤ ਸਪੋਰਟ ਮਿਲਦੀ, ਉਹਦੇ ਨਾਲ ਥਕਾਵਟ ਨਹੀਂ ਹੁੰਦੀ, ਇਹਦਾ ਭਾਰ ਹੀ ਨਹੀਂ ਫੀਲ ਹੁੰਦਾ ਉਹਦੇ ਨਾਲ, ਜਦੋਂ ਅਸੀਂ ਇਬਾਦਤ ਉਹਦੇ ਨਾਲ ਬੇਬੀ ਕੈਰੀਅਰ ਨਾਲ ਚੱਕਦੇ ਆ। ਤੇ ਇਸ ਕਰਕੇ ਅਸੀਂ ਉਹ ਲੈ ਲਈ। ਚਲੋ ਲੈ ਲੂ ਲਿਆ ਹੁਣ ਸਮਾਨ, ਸਾਰਾ ਸਮਾਨ ਆਪਾਂ ਪਿੱਛੇ ਰੱਖਿਆ ਵਾ, ਘਰ ਜਾ ਕੇ ਆਪਾਂ ਅਨਲੋਡ ਕਰਦੇ। ਉਹ ਆਪਣੇ ਗੱਦੇ ਨਾਲ ਖੇਡਣ ਡਈ, ਵੇਖੀ ਮਾਰ ਮਾਰ ਮੁੱਕੇ।
ਉਂਗਲਾਂ ਖੋਬ ਖੋਬ ਕੇ ਨਾ ਉਹਦੇ ਵਿੱਚ ਵੇਖ ਰਹੀ ਆ। ਇਬਾਦਤ, ਇਹ ਕੀ ਕਰ ਰਹੇ ਸੀ? ਕੀ ਕਰ ਰਹੇ ਸੀ ਤੁਸੀਂ? ਇਹ ਕੀ ਹੋ ਰਿਹਾ ਹੈ? ਨਵਾਂ ਗੱਦਾ ਲੱਭ ਗਿਆ ਤੁਹਾਨੂੰ, ਹੈਂ? ਨਵਾਂ ਗੱਦਾ। ਓਏ ਹੋਏ, ਓਏ ਹੋਏ, ਓਏ ਹੋਏ।
ਵਾਓ ਇਬਾਦਤ, ਵਾਕਰ ਆ ਗਿਆ ਮੇਰੇ ਪੁੱਤ ਦਾ।
ਆਓ ਵੇਖੀ, ਬਹਿ ਕੇ ਵੇਖੀ ਉਹਦੇ 'ਚ ਅੱਜ।
ਜਾਓ, ਜਾਓ, ਜਾਓ। ਇਹ ਰਿਮੋਟ ਬਾਅਦ ਚ ਦੇਖੀਂ, ਪਹਿਲਾਂ ਉੱਥੇ ਦੇਖ, ਵਾਕਰ ਦੇਖ। ਇਬਾਦਤ ਦਾ ਗਾਣਾ ਹਿੱਟ ਹੋਇਆ ਸੀ ਨਾ, ਉਹ ਵਾਲਾ, ਸਾਰਿਆਂ ਦੇ ਕਾਕੇ ਲੈਂਦੇ ਵਾਕਰ ਚਲਾ, ਇਮੀਡੀਏਟਲੀ ਆ ਹੁਣ ਮੇਰੀ ਮਜਬੂਰੀ।
ਮਗਰ ਸੁਣੀ ਗਈ ਉਹਦੇ ਵਿਚਾਰੇ ਦੀ।
ਹਾਂ।
ਸਾਗਰ ਦੀ ਵਹੁਟੀ ਨੇ ਤਾਂ ਸਿੱਖ ਲਈ ਕਾਰ ਤੇ ਆਪਾਂ ਵੀ ਸਿਖਾ ਦਈਏ।
ਹਾਂ, ਹੁਣ ਸਾਡੀ ਇਬਾਦਤ ਨੇ ਵਾਕਰ ਸਿੱਖਣਾ।
ਅੱਜ, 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 ਅੱਜ ਨਾ।
ਇਬਾਦਤ ਆਪਣੇ ਝੂਲੇ ਝਾਲੇ ਤੇ ਆਪਣੀ ਵਾਕਰ ਤੇ ਖੇਡ ਖੂਡ ਕੇ ਹੁਣ ਥੱਕ ਕੇ ਸੋ ਗਈ। ਤੇ ਕਿਰਨ ਉੱਧਰ ਟ੍ਰਿਪ ਦੀਆਂ ਤਿਆਰੀਆਂ ਕਰਦੇ ਹੋਏ, ਟ੍ਰਿਪ ਦੇ ਵਿੱਚ ਜੋ ਜੋ ਸਮਾਨ ਚਾਹੀਦਾ ਉਹ ਲਿਖਦੇ ਹੋਏ। ਇਹ ਇਹਨਾਂ ਦੀ ਜ਼ਿੰਮੇਵਾਰੀ ਲਾਈ ਹੈ, ਮੇਰੀ ਜ਼ਿੰਮੇਵਾਰੀ ਬਿਲਕੁਲ ਨਹੀਂ ਹੈਗੀ। ਮੇਰੀ ਜ਼ਿੰਮੇਵਾਰੀ ਤਾਂ ਇਹ ਹੈ ਕਿ ਮੈਂ ਇਹਨਾਂ ਨੂੰ ਜੋ ਮੈਨੂੰ ਸਮਾਨ ਯਾਦ ਆਈ ਜਾ ਰਿਹਾ, ਮੈਂ ਇਹਨਾਂ ਨੂੰ ਲਿਖਵਾ ਦੇਣਾ, ਇਹ ਲਿਖ ਲੈਂਦੇ ਨੇ। ਤੇ ਇਹਦੇ ਵਿੱਚ ਹੁਣ ਇਹ ਦੱਸਣਗੇ ਇਹਨਾਂ ਨੂੰ ਕੀ ਸਮਾਨ ਕਿੰਨਾ ਕੁ ਹੋਇਆ ਪੂਰਾ ਹਾਲੇ, ਕਿੰਨਾ ਕੁ ਨਹੀਂ ਹੋਇਆ, ਮੈਨੂੰ ਤਾਂ ਕੁਛ ਨਹੀਂ ਪਤਾ। ਅੱਜ ਆਪਾਂ ਮਾਰਕੀਟ ਗਏ ਸੀ, ਕਾਫੀ ਕੁਛ ਲੈ ਲਿਆ, ਡਿੱਗੀ ਭਰ ਕੇ ਲਿਆਂਦਾ ਸਮਾਨ। ਉਹ ਸਮਾਨ ਦੇ ਵਿੱਚ ਜਿਵੇਂ ਕਿ ਤਾਂ ਵੈਸੇ ਤਾਂ ਬੇਸਿਕਲੀ ਮੈਂ ਤਾਂ ਆਪਣੀਆਂ ਲੋਅਰਾਂ ਟੀ-ਸ਼ਰਟਾਂ ਹੀ ਲਿੱਤੀਆਂ ਨੇ ਤੇ ਕਿਰਨ ਨੇ ਵੀ ਮੇਰੇ ਖਿਆਲ 'ਚ ਇੱਦਾਂ ਹੀ ਲੋਅਰਾਂ ਟੀ-ਸ਼ਰਟਾਂ ਹੀ ਲਿੱਤੀਆਂ ਜ਼ਿਆਦਾ।
ਕਿਉਂਕਿ ਸਫ਼ਰ 'ਚ ਕੈਜ਼ੂਅਲੀ।
ਸਫ਼ਰ ਦੇ ਵਿੱਚ, ਕਿਉਂਕਿ ਜਿੰਨਾ ਈਜ਼ੀ ਹੋ ਕੇ ਜਾਓ। ਮੈਂ ਪਰਨੇ ਵੀ ਲੈ ਲਏ, ਛੋਟੇ ਪਰਨੇ, ਕਿਉਂਕਿ ਪੱਗ ਬੰਨ੍ਹ ਕੇ ਲੌਂਗ ਡਰਾਈਵ ਕਰਨੀ ਥੋੜ੍ਹੀ ਜਿਹੀ ਔਖੀ ਹੋ ਜਾਂਦੀ, ਤਾਂ ਪੱਗ ਬੰਨ੍ਹਣ ਦੀ ਕਈ ਵਾਰ ਰਸਤੇ 'ਚ ਰੁਕਣਾ, ਹੋਟਲ ਵਗੈਰਾ 'ਚ ਵੀ ਰੁਕਣਾ, ਕਿਸੇ ਗੁਰਦੁਆਰਾ ਸਾਹਿਬ ਵੀ ਰੁਕਾਂਗੇ, ਤੇ ਕਈ ਵਾਰ ਪੱਗ ਬੰਨ੍ਹਣੀ ਵਾਸਤੇ ਟਾਈਮ ਨਹੀਂ ਹੁੰਦਾ ਤੇ ਪਰਨਾ ਛੇਤੀ ਬੰਨ੍ਹਿਆ ਜਾਂਦਾ। ਤੇ ਉਸ ਹਿਸਾਬ ਨਾਲ ਮੈਂ ਪਰਨੇ ਵਗੈਰਾ ਵੀ ਲੈ ਆਇਆ। ਤੇ ਉਸ ਤੋਂ ਇਲਾਵਾ ਇਬਾਦਤ ਨੂੰ ਕੈਰੀ ਕਰਨ ਵਾਸਤੇ ਉਹ ਤੁਸੀਂ ਦੇਖਿਆ ਹੀ ਵੀਡੀਓ ਦੇ ਵਿੱਚ, ਉਹ ਲਿਆਂਦਾ ਬੇਬੀ ਕੈਰੀਅਰ। ਇਬਾਦਤ ਦੇ ਡਰੈਸਿਸ ਦੇਖੀਆਂ ਸੀ, ਪਸੰਦ ਨਹੀਂ ਆਈਆਂ, ਇੱਥੋਂ ਦੇਖਾਂਗੇ ਹੁਣ ਇਬਾਦਤ ਦੀਆਂ ਡਰੈਸਿਸ। ਤੇ ਇਹ ਤਾਂ ਹੋ ਗਿਆ ਕੱਪੜੇ ਕੁੱਪੜਿਆਂ ਦਾ। ਫਿਰ ਅਸੀਂ ਨਾ ਇੱਕ ਸਿਲੰਡਰ ਸੋਚਿਆ ਮੈਂ, ਉਹਨੂੰ ਇੱਥੋਂ ਲੋਕਲ ਹੈਗਾ ਬੰਦਾ। ਪਹਿਲਾਂ ਤਾਂ ਇੱਕ ਜਿਹੜੇ ਛੋਟੇ ਛੋਟੇ ਲਾਲ ਜਿਹੇ ਸਿਲੰਡਰ ਆਉਂਦੇ ਹੁੰਦੇ ਨੇ, ਉਹ ਦੇਖਿਆ ਹੈਗਾ, ਪਰ ਉਹ ਮੈਂ ਕਹਿੰਦਾ ਰੱਖਣਾ ਔਖਾ ਹੈ। ਫਿਰ ਇੱਕ ਬਿਊਟੇਨ ਗੈਸ ਵਾਲਾ ਛੋਟਾ ਜਿਹਾ ਗੈਸ ਸਟੋਵ ਹੁੰਦਾ, ਟੈਚੀ ਵਿੱਚ ਪੈ ਜਾਂਦਾ, ਉਹ ਦੇਖਣ ਲੱਗਿਆ ਕਿ ਰਸਤੇ 'ਚ ਜੇ ਮੰਨ ਲਓ ਕੁਛ ਥੋੜ੍ਹਾ ਬਹੁਤਾ ਖਾਣਾ ਖੂਣਾ ਬਣਾਉਣਾ ਪੈ ਗਿਆ, ਕਿਉਂਕਿ ਸਿਲੰਡਰ ਵੱਡਾ ਤਾਂ ਔਖਾ ਹੈ, ਬਿਊਟੇਨ ਗੈਸ ਵਾਲਾ ਛੋਟਾ ਜਿਹਾ ਕੈਂਪਿੰਗ ਵਾਲਾ ਉਹ ਬੈਟਰ ਹੈ ਨਾ, ਉਹ ਲੈ ਲੈਂਦੇ ਹਾਂ। ਬਾਕੀ ਥੋੜ੍ਹਾ ਬਹੁਤਾ ਖਾਣ ਪੀਣ ਨੂੰ ਕੁਛ ਸਨੈਕਸ ਹੋ ਗਿਆ, ਤੇ ਪਾਣੀ ਵਾਲੇ ਕੈਂਪਰ ਕੁੰਪਰ ਹੋ ਗਏ, ਉਹ ਵੀ ਰੱਖਾਂਗੇ ਵਿੱਚ ਗੱਡੀ ਦੇ। ਬੇਸਬਾਲ ਦਾ ਡੰਡਾ ਵੀ ਰੱਖਾਂਗੇ ਐਮਰਜੈਂਸੀ ਵਾਸਤੇ। ਵੈਸੇ ਤਾਂ ਚਲੋ ਕੀ ਹੋਣਾ ਹੈ ਨਾ, ਪਰ ਐਮਰਜੈਂਸੀ ਪੈ ਜਾਂਦੀ ਹੈ। ਤੇ ਬਾਕੀ ਸਿਮਰਤ ਵੀ ਨਾਲ ਹੈਗਾ, ਕੋਈ ਐਸੇ ਦੀ ਗੱਲ ਨਹੀਂ ਹੁੰਦੀ, ਪਰ ਕੋਈ ਪਤਾ ਨਹੀਂ ਹੁੰਦਾ ਹੈ ਨਾ ਐਮਰਜੈਂਸੀ ਵਾਸਤੇ। ਵੈਸੇ ਛੋਟੀ ਚੀਜ਼ ਆਪਣੇ ਵਾਸਤੇ ਰੱਖਣ ਦੀ ਜ਼ਰੂਰੀ ਹੁੰਦੀ ਹੈ, ਨੈਸੈਸਰੀ ਹੈ। ਇਬਾਦਤ ਦਾ ਗੱਦਾ ਵੀ ਰੈਡੀ ਕਰ ਲਿਆ, ਤੁਸੀਂ ਦੇਖਿਆ ਹੀ, ਉਹ ਸੈਟਿੰਗ ਕਰਾਂਗਾ ਮੈਂ ਉਹਦੀ ਕਿਵੇਂ ਕਰਨੀ ਹੈ ਪ੍ਰੋਪਰ। ਵੈਸੇ ਠੀਕ ਆ ਗਈ ਇਬਾਦਤ। ਮੇਨ ਇਹ ਹੁੰਦਾ ਕਿ ਇਹ ਰੁੜੇ ਨਾ ਬ੍ਰੇਕ ਵੱਜਣ ਤੇ। ਵੈਸੇ ਤਾਂ ਕਿਰਨ ਨੇ ਫੜਿਆ ਹੁੰਦਾ, ਕਿਰਨ ਨਾਲ ਖੇਡਦੀ ਰਹਿੰਦੀ ਹੈ ਪਲੇਨ ਸੜਕਾਂ ਦੇ ਉੱਪਰ, ਹੈ ਨਾ।
ਹੋਰ ਵੀ ਜੋ ਜੋ ਤਿਆਰੀਆਂ ਅਸੀਂ ਕਰੀ ਜਾਂਦੇ ਆ, ਇਹ ਤਾਂ ਸ਼ੋਰ ਹੋ ਗਿਆ ਵੀ ਨਿਕਲ ਰਹੇ ਆ, ਬਸ 4-5 ਦਿਨਾਂ ਤੱਕ ਅਸੀਂ ਨਿਕਲ ਜਾਣਾ ਹੈ।
ਡਾਇਪਰ ਤਾਂ ਇਹਦੇ ਆਰਡਰ ਕੀਤੇ ਇਬਾਦਤ ਦੇ।
ਕਦੋਂ ਤੱਕ ਆਣਗੇ?
ਪਤਾ ਨਹੀਂ, ਮੈਂ ਵੇਖ ਲੈਣੀ, ਆ ਹੀ ਜਾਣੇ ਵੈਸੇ, ਉਹ ਤਾਂ ਛੇਤੀ ਆ ਜਾਂਦੇ ਹੁੰਦੇ ਆ।
ਹਾਂ, ਜ਼ਰੂਰੀ ਨੇ ਚੀਜ਼ਾਂ। ਵੈਸੇ ਤਾਂ ਹੈਗੇ ਨੇ, ਪਰ ਪੂਰਾ ਇੱਕ ਪੈਕੇਟ ਪਿਆ, ਪਰ ਐਕਸਟਰਾ ਲੈ ਕੇ ਜਾਣੇ ਕਿਉਂਕਿ ਆਪਾਂ ਲੰਬੇ
ਮਤਲਬ ਜਾਣੇ ਆ, ਬਹੁਤ ਜ਼ਰੂਰੀ ਆ ਉਹ ਤਾਂ। ਤੁਹਾਡੇ ਤਾਂ ਮੇਰਾ ਜਿਹੜਾ ਸਮਾਨ ਸੀ ਜਿਹੜਾ ਆਪਣਾ ਪਰਸਨਲੀ, ਉਹ ਤਾਂ ਆਪਾਂ ਲੈ ਲਿਆ, ਜਿਵੇਂ ਚੱਪਲਾਂ ਚੁੱਪਲਾਂ ਹਨਾ।
ਹੂੰ।
ਜਿਹੜਾ ਹੁਣ ਆਹ ਘਰ ਦਾ ਸਮਾਨ ਆ, ਰਾਸ਼ਨ ਪਾਣੀ ਵਾਲਾ ਸਮਾਨ ਆ ਵਿੱਚ ਥੋੜਾ ਬਹੁਤਾ ਤੇ ਇਬਾਦਤ ਦਾ, ਬਾਕੀ ਇਬਾਦਤ ਦੀ ਵੀ ਮੈਡੀਸਨ ਲੈਣ ਜਾਣੀ, ਉਹ ਤੁਹਾਨੂੰ ਪਤਾ ਡਾਕਟਰ 12:30 ਤੋਂ ਪਹਿਲਾਂ ਪਹਿਲਾਂ ਮਿਲਦੀ ਆ।
ਹਾਂ।
ਆਪਾਂ ਦੇਖਦੇ ਆ ਅੱਜ ਕੀ ਵਾਰ ਆ।
ਪਰਸੋਂ ਜਾ ਸਕਦੇ ਹਾਂ ਫਿਰ ਆਪਾਂ ਸੈਟਰਡੇ ਨੂੰ। ਸੈਟਰਡੇ ਨੂੰ ਆਫ ਤਾਂ ਨਹੀਂ?
ਪਤਾ ਨਹੀਂ ਨਾ ਫਿਰ, ਅੱਜ ਵੀਰਵਾਰ ਆ, ਕੱਲ ਹੀ।
ਫਿਰ ਫੋਨ ਤੇ ਲਿਖਾ ਲਾਂਗੇ।
ਹਾਂ।
ਫਿਰ ਕੱਲ ਮੇਰੇ ਕਿਸੇ ਕਲਾਇੰਟ ਨੇ ਵੀ ਆਉਣਾ ਨਾ, ਚੱਕਰ ਇਹ ਹੈ।
ਠੀਕ।
ਪਤਾ ਕਰ ਲੈਂਦੇ ਹਾਂ ਫੋਨ ਤੇ ਵੀ ਮੈਡਮ ਵੀ ਤੁਸੀਂ ਸੈਟਰਡੇ ਨੂੰ ਹੁੰਦੇ ਹੋ ਫਿਰ, ਜਾਂ ਮੰਡੇ ਜਾਵਾਂਗੇ। ਮੰਡੇ ਇੱਥੇ ਹੀ ਆਪਾਂ।
ਮੰਡੇ ਇੱਥੇ ਹੀ ਆ?
ਹਾਂ, ਮੰਡੇ ਨੂੰ ਹਾਲੇ ਮੈਂ ਇੱਥੇ ਹੀ ਹਾਂ।
ਅੱਛਾ।
ਹਾਂ, ਮੰਡੇ ਵੀ ਜਾਵਾਂਗੇ, ਕੋਈ ਦਿੱਕਤ ਨਹੀਂ। ਤੇ ਆ ਮੈਨੂੰ ਡਰਾਈ ਕਲੀਨ ਕਰਨ ਵਾਸਤੇ ਮੇਰਾ ਕੋਈ ਕਲਰ ਕੁਲਰ ਵੀ ਲੈ ਲਓ।
ਮੈਂ ਸੋਚਣੀ ਮੈਂ ਬਾਹਰ ਜਾ ਹੀ ਆਵਾਂ, ਸੁੱਤੀ ਆ ਹੁਣੇ ਹੁਣੇ, ਦੌੜ ਕੇ ਜਾਵਾਂ ਸਮਾਨ ਲੈਣਾ।
ਤੁਸੀਂ ਜਾਓ, ਮੇਰਾ ਰੰਗ ਰੁੰਗ ਕਿਉਂਕਿ ਚਿੱਟੀ ਹੋ ਜਾਂਦੀ ਤਾਂ ਤੇ ਇਹ ਨਾ ਇਹ ਤਾਂ ਜਵਾਨ ਜਿਉਣਾ ਜਾਵੇ, ਵਾਪਸੀ 'ਚ ਬੁੱਢਾ ਹੋ ਕੇ ਆਵੇ।
ਅੰਕਲ ਦੀ ਦੁਕਾਨ, ਰਾਸ਼ਨ ਵਾਲੀ ਦੁਕਾਨ ਤੋਂ ਵੀ ਅੰਕਲ ਕੋਲ ਮੈਂ ਉਹ ਲੈ ਕੇ ਆਉਣਾ ਸ਼ੈਂਪੂ, ਸਾਬਣ, ਬੋਡੀ ਵਾਸ਼ ਲੈ ਕੇ ਆਉਣਾ ਵਾ, ਟੂਥਪੇਸਟ ਵਗੈਰਾ।
ਉਹ ਲੈ ਆਓ ਖਾਦਾ ਸਰ। ਇੱਕ ਬ੍ਰਸ਼ ਨੇ ਨਾ ਜਿਹੜੇ, ਉਹ ਐਕਸਟਰਾ ਲੈ ਕੇ ਚੱਲਿਓ।
ਹਾਂ। ਅੱਛਾ।
ਹਨਾ?
ਟੂਥਬ੍ਰਸ਼।
ਹਾਂ, ਬ੍ਰਸ਼।
ਮੈਂ ਲੈ ਕੇ ਆਈ ਸੀ ਨਾ ਉਦੋਂ, ਤਿੰਨ ਹੋਣੇ ਆ ਐਕਸਟਰਾ ਸਾਡੇ ਕੋਲ ਮੈਂ ਹੂੰ।
ਤਿੰਨ ਹੈਗੇ ਨੇ ਐਕਸਟਰਾ, ਬਸ ਠੀਕ ਹੈ।
ਹੂੰ।
ਐਕਸਟਰਾ ਇਹ ਘਰ ਵਾਲੇ ਨਹੀਂ ਲੈ ਕੇ ਜਾਣੇ।
ਬੈਟਰੀ ਦੇ ਸੈੱਲ, ਉਹ ਮੈਨੂੰ ਟਾਰਚ ਦੇ ਜਿਹੜੇ ਸੈੱਲ ਪੈਣੇ, ਮੈਂ ਲੈ ਕੇ ਆਵਾਂ ਛੋਟੇ ਪਰ ਬਰੀਕ ਵਾਲੇ।
ਛੋਟੇ ਬਰੀਕ ਵਾਲੇ ਸੈੱਲ ਡਿਊਰਾਸੈਲ ਦੇ ਲੈ ਆਉਣਾ ਤਿੰਨ।
ਤਿੰਨ ਡਿਊਰਾਸੈਲ ਦੇ ਤਿੰਨ।
ਤਿੰਨ ਡਿਊਰਾਸੈਲਸ ਲੈ ਆਉਣਾ। ਹੋਰ ਦੇਖ ਲਓ ਜਿਹੜਾ ਸਮਾਨ ਸਮੂਨ, ਬੈਟਰੀ ਟੋਰਚ ਚਾਹੀਦੀ ਹੈ, ਛਤਰੀਆਂ ਚਾਹੀਦੀਆਂ ਨੇ, ਕੈਂਪਰ ਚਾਹੀਦੇ ਨੇ, ਪਾਣੀ ਦੀ ਬੋਤਲ ਤਾਂ ਰਸਤੇ 'ਚ ਖਰੀਦ ਲਾਂਗੇ। ਸਮਾਨ ਸਾਨੂੰ ਖਾਸਾ ਚਾਹੀਦਾ ਅਤੇ ਦਿਨ ਹੈਗੇ ਨੇ ਹਾਲੇ ਸਾਡੇ ਕੋਲ ਵਾਧੂ।
ਹਾਂ।
ਇੱਕ ਗੇੜਾ ਪਿੰਡ ਵੀ ਮਾਰ ਕੇ ਆਉਣਾ, ਬੱਚਿਆਂ ਨੂੰ ਮਿਲੇ ਵੀ ਬਹੁਤ ਟਾਈਮ ਹੋ ਗਿਆ ਅਤੇ ਕਿਰਨ ਵੀ ਵੱਡੀ ਹੋ ਰਹੀ ਹੈ, ਕਿਰਨ ਨੂੰ ਵੀ ਜਵਾਨ ਕਰਕੇ ਲਿਆਉਣਾ ਹੈ। ਤੇ ਅੱਛਾ, ਜਦੋਂ ਮੈਂ ਬੋਲਿਆ ਜਣਾ ਬੁੱਢਾ ਹੋ ਜਾਂਦਾ ਫਿਰ ਉਦੋਂ
ਬੁੱਢਾ ਨਹੀਂ, ਤੁਸੀਂ ਇੰਗਲਿਸ਼ ਚ ਸੋਹਣਾ ਲੱਗਦਾ ਡਰਾਈ ਕਲੀਨ ਵਾਲਾ, ਮੈਨੂੰ ਬੁੱਢਾ ਬੋਲਦੇ ਹੁੰਦੇ।
ਤੇ ਮੈਂ ਵੀ ਤਾਂ ਇਹ ਕਿਹਾ ਨਾ, ਜਣਾ ਜਵਾਨ ਹੋ ਕੇ ਜਾਏਗਾ, ਵਾਪਸੀ 'ਚ ਬੁੱਢਾ ਹੋ ਕੇ ਆਏਗਾ।
ਹਾਂ।
ਤੇ ਇਹ ਬੋਲਿਆ ਡਰਾਈ ਕਲੀਨ, ਤੇ ਮੈਂ ਡਰਾਈ ਕਲੀਨ ਹੋਇਆ। ਕਿਰਨ ਦੇ ਵੀ ਗ੍ਰੇ ਹੇਅਰਸ ਨੂੰ ਰੂਟ ਟੱਚ ਅਪ ਦਿਵਾਉਣਾ ਹੈਗਾ।
ਮੇਰੇ ਵੀ ਗ੍ਰੇ ਹੇਅਰਸ ਆ ਗਏ ਨੇ, ਉਹਨਾਂ ਨੂੰ ਟੱਚ ਅਪ ਦਿਵਾਣਾ ਹੈਗਾ।
ਹਾਂ, ਇਹ ਠੀਕ ਹੈ ਹੁਣ, ਵਧੀਆ ਸਟਾਈਲ ਵਿੱਚ ਗ੍ਰੇ ਹੇਅਰਸ।
ਇਹ ਚੀਜ਼ ਅੱਛੀ ਲੱਗਦੀ ਜਦੋਂ ਸੈਲੂਨ ਚ ਜਾਂਦੇ ਆ ਔਰ ਕਹਿੰਦੇ ਮੈਮ ਤੁਹਾਡੀ ਗ੍ਰੇ ਹੇਅਰਸ ਆ ਗਏ, ਸ਼ੋ ਉਹ ਵਾਈਟ ਹੇਅਰ ਨਹੀਂ ਬੋਲਦੇ। ਪਿੰਡਾਂ 'ਚ ਜਦੋਂ ਆਇਆ ਨਹੀਂ ਤੇਰਾ ਸਿਰ ਚਿੱਟਾ ਹੋ ਗਿਆ ਸਾਰਾ, ਉਹ ਤਾਂ ਮੱਚ ਹੀ ਵੱਜ ਜਾਂਦਾ ਜਦੋਂ ਕਹਿੰਦੇ ਤੇਰਾ ਸਿਰ ਹੋ ਗਿਆ ਚਿੱਟਾ, ਹਨਾ।
ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ ਹੈ।
ਤੇ ਜਿਹੜੇ ਗ੍ਰੇ ਹੇਅਰਸ ਬੋਲਦੇ ਉਹ ਥੋੜਾ ਫਿਰ ਵੀ ਠੀਕ ਲੱਗਦਾ ਆਪਣੇ ਆਪ ਨੂੰ ਨਾ।
ਹਾਂ, ਤੇਰਾ ਸਟਾਈਲ ਜਿਹਾ ਲੱਗਦਾ।
ਸਟਾਈਲ।
ਸਹੀ ਗੱਲ ਹੈ। ਉਹਦਾ ਮੇਰੀ ਕੁੜੀ ਦਾ ਵਾਕਰ ਪਿਆ।
ਹਾਏ ਮੇਰੇ ਟੁੰਨੂ ਜੀ ਦਾ, ਮੈਂ ਸੌਂ ਗਈ ਹੁਣ ਆਣ ਕੇ ਉੱਥੇ ਵਾਕਰ ਦੇ ਵਿੱਚ ਐ ਨਜ਼ਾਰੇ ਲੈ ਰਹੀ ਜਿੱਦਾਂ ਆਪਾਂ ਨੇ ਹੁਣ ਕਹਿੰਦੀ ਮੈਨੂੰ ਬਿਠਾਓ ਬੈੱਡ ਤੇ।
ਹਾਂ। ਹਾਂ, ਇੱਥੇ ਆ ਕੇ ਇਹਨੇ ਸੌਣਾ ਸੀ ਨਾ ਐਕਚੁਅਲੀ, ਨੀਂਦ ਆ ਰਹੀ ਸੀ।
ਨੀਂਦ ਆ ਰਹੀ ਸੀ ਇਹਨੇ ਝੋਰ ਦੀ, ਹਾਂ ਸਹੀ ਗੱਲ ਆ।
ਤੁਸੀਂ ਜਾਓ ਫਟਾਫਟ ਤੇ ਸਮਾਨ ਲੈ ਆਓ ਤੇ ਮੈਂ ਉਹਨੂੰ ਉਹ ਜੀਰਕਪੁਰ ਹੈਗਾ ਜਿਸ ਤੋਂ ਮਿਲਦਾ ਉਹ ਸਟੋਵ ਜਿਹਾ ਕੈਂਪਿੰਗ ਵਾਲਾ।
ਫੋਟੋ ਖਿੱਚ ਲਈ ਹੈ। ਉਹ ਤੁਸੀਂ ਉਹਨੂੰ ਮੱਥਾ ਮਾਰ ਲਓ ਹੁੰਦੇ ਨੂੰ।
ਨਹੀਂ, ਮੱਥਾ ਕੀ ਮਾਰਨਾ, ਉਹਨੂੰ ਮੈਂ ਫੋਨ ਹੀ ਕਰ ਦਾਂਗਾ, ਕਹਾਂਗਾ ਉਹ ਬਾਈਕ ਤੇ, ਰੈਪੀਡੋ ਵਾਲੀ ਬਾਈਕ ਤੇ ਭੇਜ ਦੇ।
ਹਾਂ।
ਹਨਾ, ਮੈਂ ਫੋਨ ਕਰ ਲੈਣਾ ਉਹਨੂੰ ਬਾਈ ਨੂੰ।
ਠੀਕ ਆ, ਮੈਂ ਫੋਟੋ ਖਿੱਚ ਲਈ ਇਹਦੇ ਫੋਨ 'ਚ ਜਿਹੜਾ ਜਿਹੜਾ ਸਮਾਨ ਬਾਹਰੋਂ ਮੈਂ ਲੈ ਆ ਸਕਦੀ ਹਾਂ ਫਿਲਹਾਲ ਲੈ ਆਵਾਂ।
ਤੁਸੀਂ ਲੈ ਆਓ ਫਿਰ ਵੀ। ਅੱਛਾ, ਉਹ ਵੀ ਲੈਣੇ ਸਮਾਨ ਕਿਰਨ, ਗਲੂਕੋਸ।
ਹੂੰ।
ਗਲੂਕੋਜ਼ ਤੇ ਜਿਹੜਾ ਬੇਕਡ ਖਾਣਾ, ਚਿਪਸ ਨੇ ਨਾ, ਉਹ ਉੱਥੋਂ ਮਿਲਣਗੇ ਸਟੋਰ ਤੋਂ, ਉੱਥੋਂ ਲੈ ਕੇ ਆਉਣੇ ਆ, ਕਿਉਂਕਿ ਦੂਜੇ ਚਿਪਸ ਨਹੀਂ ਖਾਣੇ ਆਪਾਂ।
ਉਹ ਹਾਂ, ਉਧਰੋਂ ਲੈ ਲਾਂਗੇ, ਠੀਕ ਹੈ। ਨਹੀਂ ਆ ਚਿਪਸ ਨਹੀਂ, ਬੇਕਡ ਹੀ ਲੈਣਾ ਹੈ।
ਜੇ ਅਸੀਂ ਬੰਦ ਕੀਤੇ ਹੋਏ, ਮੈਂ ਨਹੀਂ ਖਾਣਾ ਚਾਹੁੰਦੀ ਆਪਾਂ, ਹਨਾ।
ਨਹੀਂ, ਠੀਕ ਹੈ। ਤੁਸੀਂ ਇੱਕ ਤਾਂ ਮੇਰੀ ਗੱਲ ਸੁਣੋ, ਉਹ ਮੈਂ ਯਾਰ ਗਲੂਕੋਸ ਲੈ ਲਿਓ, ਬਾਕੀ ਚੀਜ਼ਾਂ ਦਾ ਖਾਣ ਪੀਣ ਲਈ ਮੈਂ ਲਿਖ ਲੂੰਗਾ ਬਾਅਦ ਚ, ਜਿਵੇਂ ਹਾਜਮੋਲੇ ਹੋ ਗਏ।
ORS ਤਾਂ ਆਪਾਂ ਉਹਦੇ ਨਾਲ ਲੈ ਲਾਂਗੇ, Medicines ਦੇ ਨਾਲ।
ORS। ORS ਵੀ ਲੈਣੇ ਨੇ, ਈਨੋ ਵੀ ਲੈਣਾ ਹੈ, ਈਨੋ ਵੀ ਲੈਣਾ ਹੈ, ਪੁਦੀਨ ਹਰਾ ਵੀ ਲੈਣਾ ਹੈ।
ਜ਼ਰੂਰੀ ਹੈ। ਹਾਂ, ਈਨੋ ਵੀ ਲੈ ਲਾਂਗੇ ਆਪਾਂ।
ਈਨੋ, ਪੁਦੀਨ ਹਰਾ, ORS, ਇਹ ਤਿੰਨੋਂ ਚੀਜ਼ਾਂ ਜ਼ਰੂਰੀ ਨੇ ਤੇ ਟੈਟਰਾ ਪੈਕ ਲੈਣੇ ਨੇ ORS ਦੇ।
ਹਾਂ। ਹਾਂ, ਉਹ ਤਾਂ ਟੈਟਰਾ ਪੈਕ ਹੀ ਲਵਾਂਗੇ।
ਪੈਕ ਪੈਕ ਲੈ ਲਾਂਗੇ, ਕਿਉਂਕਿ ਇਹਨੂੰ ਵੀ ਜ਼ਰੂਰਤ ਪੈ ਸਕਦੀ ਹੈ ਨਾ।
ਹਾਂ, ਸਹੀ ਗੱਲ ਆ, ਨੀਡ ਪਵੇ ਤਾਂ ਆਪਣੇ ਨਾਲ ਹੋਣੇ ਜ਼ਰੂਰੀ ਆ।
ਹਨਾ, ਟੈਟਰਾ ਪੈਕ। ਹਾਂ, ਤੇ ਬਾਕੀ ਤਾਂ ਉਹ ਤਾਂ ਮੈਡੀਕਲ ਸਟੋਰ ਕਿਤੋਂ ਵੀ ਮਿਲ ਜਾਣਗੇ, ਟੈਕਨੀਕਲ ਤਾਂ ਕਿਤੋਂ ਵੀ ਮਿਲ ਜਾਣਗੇ। ਮੇਨ ਮੇਨ ਜਿਹੜੀ ਮੋਟੀ ਮੋਟੀ ਮੈਡੀਸਨਸ, ਇਨੋ ਉਨੋ ਵੈਸੇ ਰਸਤੇ 'ਚ ਪੂਰਾ ਇੰਡੀਆ ਕਿਤੋਂ ਵੀ ਮਿਲ ਸਕਦਾ ਦੋਸਤੋ, ਉਹ ਤਾਂ ਕਿਤੋਂ ਵੀ ਲੈ ਸਕਦੇ ਆ।
ਬਟ ਫਿਰ ਵੀ ਆਪਾਂ ਲੈ ਕੇ ਕਿਤੋਂ ਵੀ ਸਕਦੇ ਆ, ਬਟ ਕਈ ਵਾਰੀ ਹਾਈਵੇ ਦੇ ਉੱਤੇ ਕੋਈ ਚੀਜ਼ ਨਾ ਆਵੇ, ਉਹ ਇੱਕਦਮ ਐਮਰਜੈਂਸੀ ਹੋਵੇ, ਸਮਝ ਲਓ ਨਾ, ਆਪਾਂ ਨੂੰ ਨਾਲ ਲੈ ਕੇ ਜਾਣਾ ਜ਼ਰੂਰੀ ਆ।
ਆਪਣੇ ਪਰ ਥੋੜਾ ਥੋੜਾ ਨਹੀਂ ਆਉਂਦੀ, ਐਮਰਜੈਂਸੀ ਵੇ। ਯਪ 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 ਯਪ। ਹੋਰ ਕੁਰਸੀਆਂ ਲੈਣੀਆਂ ਨੇ ਡਿਕੈਥਲੋਨ ਤੋਂ?
ਕਿਹੜੀਆਂ? ਛੱਡ ਪਰੇ ਯਾਰ, ਮੈਂ ਤਾਂ ਚਟਾਈ ਲਿਖੀ ਹੋਈ ਵੇ।
ਚਟਾਈ ਲਿਖੀ ਹੋਈ ਹੈ, ਚਟਾਈਆਂ ਤਾਂ ਪਈਆਂ ਨੇ ਆਪਣੇ ਕੋਲ। ਚਟਾਈ ਲੈ ਕੇ ਜਾਣੀ, ਉਹ ਦੂਸਰਾ ਗੱਦਾ ਜਿਹਾ ਲੈ ਕੇ ਜਾਣਾ ਹੈ?
ਗੱਦੇ ਦੇ ਛੁਪੀ ਸਪੇਸ ਬਹੁਤ ਮੰਨਨੀ ਆ, ਉਹ ਥੱਲੇ ਉਹ ਗੰਦਾ ਹੋ ਜਾਊਗਾ ਨਾਲ, ਧਰਤੀ ਦੇ ਥੱਲੇ ਗੰਦਾ ਹੋ ਜਾਊਗਾ ਕੱਪੜਾ ਯਾਰ ਉਹਦਾ।
ਤੇ ਚਟਾਈ ਦੇ ਹੈਂ, ਚਟਾਈ ਲੈ ਜਾਣਾ, ਉਹਦੇ ਉੱਪਰ ਗੱਦਾ ਵਿਛਾ ਦਾਂਗੇ।
ਕਿੰਨਾ ਕੁ ਪਤਾ।
ਤੇ ਫਿਰ ਚਟਾਈ ਠੀਕ ਹੈ ਖਾਲੀ।
ਚਟਾਈ ਉਹ ਠੀਕ ਹੈ, ਫਿਰ ਚੌੜੀ ਹੈ ਨਾਲੇ ਚਟਾਈ, ਉਹ ਸਿੰਗਲ ਇੱਕੋ ਲੰਮਾ।
ਮਲ ਹੋਟਲ ਵਾਲੇ ਤੁਹਾਨੂੰ ਉਹ ਨਾ ਦੇਣ, ਗੱਦਾ ਨਾ ਦੇਣ, ਚਟਾਈ ਲੈ ਜਾਂਗੇ, ਐਕਸਟਰਾ ਗੱਦਾ।
ਆਹੋ, ਸਹੀ ਗੱਲ ਆ।
ਸਹੀ ਗੱਲ ਹੈ ਨਾ, ਕਿਉਂਕਿ ਜਿੱਥੇ ਵੀ ਸਾਨੂੰ ਹੋਟਲ ਰੁਕਣਾ ਪਿਆ, ਜੇ ਐਕਸਟਰਾ ਗੱਦਾ, ਕਿਉਂਕਿ ਸਿਮਰਤ ਵੀ ਨਾਲ ਹੋਏਗਾ, ਜੇ ਐਕਸਟਰਾ ਗੱਦਾ ਦੇਣਗੇ ਤਾਂ ਠੀਕ ਨੇ, ਚਟਾਈ ਸਾਡੀ ਜਿੰਦਾਬਾਦ। Good idea.
ਸਹੀ ਗੱਲ ਆ।
ਮੈਂ ਤਾਂ ਦੇਣਗੇ, ਕਿਉਂ ਨਹੀਂ ਦੇਣਗੇ, ਪੈਸੇ ਲੈਣਗੇ ਉਸ ਚੀਜ਼ ਦੇ। ਤੋ ਰੂਟ ਸਾਡਾ ਬਣ ਚੁੱਕਾ, ਕਿੱਧਰੋਂ ਕਿੱਧਰੋਂ ਜਾਣਾ ਹੈ।
ਮੈਂ ਜਾਵਾਂ ਫਿਰ? ਜਾਣ ਦੇਣਾ ਕਿਉਂਕਿ ਬਾਤ ਸੁੱਤੀ ਹੈ ਨਾ।
ਤੁਸੀਂ ਜਾਓ, ਤੁਸੀਂ ਜਾਓ। ਹਾਂ, ਜਲਦੀ ਆਇਓ ਫਿਰ, ਹੈਂ।
ਮੈਂ ਕੋਸ਼ਿਸ਼ ਕਰਦੀ ਜਿਹੜਾ ਸਮਾਨ ਲੈ ਆਵਾਂ ਅੱਜ ਦੇ ਗੇੜੇ 'ਚ।
ਆਹੋ।
ਆ ਗਈ ਆ ਮੈਂ ਬਾਹਰੋਂ ਸਮਾਨ ਸਮੂਨ ਲੈ ਕੇ, ਬਾਹਰ ਰੱਖਿਆ ਵਾ।
ਉਜੜੀ ਚਮਨ, ਉਜੜੀ ਚਮਨ।
ਹੈਂ? ਬਾਹਰ ਇੰਨੀ ਜ਼ਿਆਦਾ ਗਰਮੀ ਆ ਨਾ, ਇੰਨੀ ਜ਼ਿਆਦਾ, ਮਤਲਬ ਸਮਝ ਲਓ ਕਿ ਜਿਵੇਂ ਕਹਿੰਦੇ ਤੂਫਾਨ ਆਉਣ ਵਾਲਾ ਵਾ ਤੇ ਉਹ ਤੋਂ ਪਹਿਲਾਂ ਦੀ ਜਿਹੜੀ ਨਿਸ਼ਾਨੀ ਹੁੰਦੀ ਨਾ, ਉਵੇਂ ਦਾ ਮੌਸਮ ਬਣਿਆ ਹੋਇਆ ਵੀ ਇੰਨੀ ਗਰਮੀ ਆ। ਬੱਦਲ ਵੀ ਬਣਿਆ ਹੋਇਆ ਵਾ ਪਰ ਗੁੰਮ ਹੋਇਆ ਪਿਆ।
ਨਕਲਚੀ ਨਕਲਾਂ ਕਰਦੀ ਹੈ, ਬਹੁਤ ਤੇਜ਼ ਹੈ, ਬਹੁਤ ਤੇਜ਼ ਹੈ।
ਗਲਾ ਨਾ ਵਢਾ ਲਈਂ ਜਾਣ ਤੋਂ ਪਹਿਲਾਂ ਕਿਤੇ।
ਯਾ।
ਬਹੁਤ ਝੂਠਾ ਖੰਘਦੀ ਆ, ਡਰਾਉਂਦੀ ਆ ਕਿ ਮੈਨੂੰ ਖੰਘ ਲੱਗੀ ਆ। ਤੇ ਨਾਲੇ ਉੱਤੋਂ ਇੱਕ ਤਾਂ ਇੰਨੀ ਗਰਮੀ, ਉੱਤੋਂ ਉਹਦੇ ਸਕੂਟਰੀ ਦੀ ਬੈਟਰੀ ਲੋ ਹੋ ਗਈ, ਕਿੱਕਾਂ ਮਾਰ ਮਾਰ ਕੇ ਕਿੱਕ ਮਾਰ ਕੇ ਆਈ ਅੱਜ ਮੈਂ ਦੋ ਥਾਵਾਂ ਤੇ।
ਮੈਂ ਨਾ ਉਦੋਂ ਕਿ ਮੈਂ ਦੱਸ ਰਿਹਾ ਸੀ ਨਾ ਵੀ ਕਿੱਕ ਮਾਰਨੀ ਪਈ ਹੈ, ਤੁਸੀਂ ਕਹਿੰਦੇ ਨੋ, ਇੱਕ ਸੈਲਫ ਤੇ ਸਟਾਰਟ ਹੋ ਜਾਂਦੀ ਹੈ।
ਹਾਂ, ਉਹ ਫਿਰ ਜਮਾ ਹੀ ਬੰਦ ਹੋ ਗਈ, ਹੋਏ ਨਹੀਂ।
ਲੱਗਿਆ ਨਾ ਪਤਾ ਹੁਣ ਮਾਰ ਕੇ ਕਿੱਕਾਂ।
ਹਾਂ, ਮਤਲਬ ਹੁਣ ਆਣ ਕੇ ਪਵਾਵਾਂਗੇ ਬੈਟਰੀ ਵਿੱਚ ਨਾ, ਜ਼ਰੂਰੀ ਹੈ ਕਿਉਂਕਿ ਡੇਲੀ ਬਾਹਰ ਅੰਦਰ ਜਾਣਾ ਹੁੰਦਾ, ਫਿਰ ਕਿੱਕ ਰੋਜ਼ ਥੋੜੀ ਮਾਰ ਸਕਦੇ ਆਪਾਂ।
ਹੂੰ ਹੂੰ
ਤੇ ਮਤਲਬ ਮੈਂ ਨਾ ਬੋਲਣਾ।
ਤੁਸੀਂ ਕਰ ਲਓ ਇਬਾਦਤ ਗੱਲ।
ਓਏ ਹੋਏ, ਓਏ ਹੋਏ, ਓਏ ਹੋਏ, ਓਏ ਹੋਏ, ਵਾਹਿਗੁਰੂ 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 ਵਾਹਿਗੁਰੂ
ਇਹਨਾਂ ਲੋ ਗੋਦੀ ਚ ਲਓ, ਇਹ ਗੋਦੀ ਚ ਲਓ, ਫਿਰ ਚੁੱਪ ਕਰੂਗੀ। ਓਏ ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿ। ਬੋਲੋ ਤੁਸੀਂ ਵੀ, ਤੁਸੀਂ ਵੀ ਕਰੋ ਵਾਹਿਗੁਰੂ।
ਇਹਨੇ ਆਣਾ ਤੁਹਾਡੇ ਕੋਲ ਕਰਨਾ।
ਵੇਖੀ ਆਉਂਦੀ ਮੇਰੇ ਕੋਲ। ਆਜੋ ਆਜੋ ਆਜੋ, ਚੱਲੀਏ ਘੁੰਮੀਆਂ ਕਰਨ, ਘੁੰਮੀਆਂ ਕਰਨ ਚੱਲੀਏ। ਕਹਿੰਦੇ ਨੇ ਮੈਨੂੰ ਲੱਤਾਂ ਨਹੀਂ ਮਾਰਨ ਦਓਗੇ ਆਪਣੇ ਕੋਲ ਇੱਥੇ ਹੁਣ। ਮੇਰਾ ਸੋਹਣਾ ਪੁੱਤ ਨਹੀਂ, ਮੇਰਾ ਸੋਹਣਾ ਪੁੱਤ, ਮੇਰਾ ਸੋਹਣਾ ਪੁੱਤ। ਬਾ ਹੁਣ ਕੁਛ ਨਹੀਂ ਸਮਾਨ ਲੈਣ ਤਾਂ ਹੁਣ ਮੈਂ ਹੌਲੀ ਹੌਲੀ ਆਪਣਾ ਪੈਕਿੰਗ ਕਰਨੀ ਸ਼ੁਰੂ ਕਰ ਦੇਣੀ ਹੈ। ਮੈਂ ਕੱਲ ਬੈਗ ਬੁੱਕ ਕਰਦੀ ਆ ਤੇ ਵਿੱਚੋਂ ਕੋਈ ਗਰੋਸਰੀ ਵਾਲਾ ਸਮਾਨ ਵੀ ਆ, ਜੋ ਵੀ ਆ, ਮਤਲਬ ਲਟਰਾ ਪਟਰਾ ਮੈਂ।
ਯਾਰ ਮੇਰੀ ਗੱਲ ਸੁਣ, ਆਪਾਂ ਇੱਕ ਹੋਰ ਕੰਮ ਵੀ ਕਰ ਸਕਦੇ ਹਾਂ। ਇਬਾਦਤ ਦਾ ਜਿਹੜਾ ਇਲੈਕਟ੍ਰਿਕ ਕ੍ਰੈਡਲ ਝੂਟਾ ਜਾਂ ਝੂਲਾ ਹੈਗਾ, ਆਪਾਂ ਉਹਦੀ ਜਿਹੜੀ ਟੋਕਰੀ ਜੀ ਉਹ ਹੀ ਕੱਢ ਕੇ ਜੇ ਲੈ ਜਾਈਏ, ਉਹਦੇ ਵਿੱਚ ਰੱਖ ਦੀ ਗੱਡੀ ਦੇ।
ਉਹ ਨਹੀਂ ਹੋਣੀ, ਮੈਂ ਦੇਖ ਲਿਆ, ਉਹ ਲੰਬੀ ਆ, ਲੰਬਾ ਵਾ ਉਹ।
ਚਲੋ।
ਚਲ ਇਹਨੂੰ ਛੱਡੋ, ਜਿਹੜੀਆਂ ਲੋਰਾਂ ਤੇ ਲੈ ਕੇ ਆਏ ਹੋ, ਟੀ-ਸ਼ਰਟਾਂ ਲੈ ਕੇ ਆਏ ਹੋ, ਪਾ ਕੇ ਵੇਖ ਲਓ, ਇੰਨੀ ਦੂਰੋਂ ਲੈ ਕੇ ਆਏ ਆ। ਅੱਗੇ ਉਦੋਂ ਨਾ ਆਪਾਂ ਉੱਥੇ ਗਏ ਆ, ਮਾਇਰਾ ਸਿਟੀ ਗਏ, ਉੱਥੋਂ ਟੀ-ਸ਼ਰਟਾਂ ਲੈ ਕੇ ਆ ਗਏ ਆ, ਪਾ ਕੇ ਨਹੀਂ ਵੇਖੀਆਂ। ਹੁਣ ਉਹ ਮੈਨੂੰ ਮੜ ਰਹੇ ਨੇ, ਕਹਿੰਦੇ ਤੈਨੂੰ ਮੈਂ ਕਟਿੰਗ ਕਰਾ ਕੇ ਦੇ ਦੇਣਾ, ਤੈਨੂੰ ਆ ਜਾਣੀਆਂ ਹੁਣ ਖੁੱਲੀਆਂ ਡੁੱਲੀਆਂ, ਕਿਉਂਕਿ ਆਪਾਂ ਇੱਕੋ ਜਿਹੇ ਤੇ ਹੈਗੇ ਆ ਕਹਿੰਦੇ। ਪਹਿਲਾਂ ਤਾਂ ਮੈਨੂੰ ਜਮਾ ਹੀ ਜਮਾ ਨਹੀਂ ਆਉਂਦੀ ਹੁੰਦੀ, ਹੁਣ ਜਿੱਪੀ ਜਿਹੜੀ ਲੈ ਕੇ ਥੋੜੀ ਟਾਈਟ ਆ, ਮੈਨੂੰ ਖੁੱਲੀ ਡੁੱਲੀ ਆ ਗਈ ਆ।
ਨਹੀਂ ਉਹ ਫਿਰ ਯਾਰ ਪਤਾ ਕੀ ਉਹਨਾਂ ਦੀ ਗਲਤੀ ਪਤਾ ਕੀ ਰਹੀ ਏ, ਜਿਹੜੀਆਂ ਬਾਕੀ ਨੇ ਉਹ ਸਾਰੀਆਂ ਓਕੇ ਨੇ, ਸੇਮ ਸਾਈਜ਼, ਬ੍ਰਾਂਡ ਵੀ ਸੇਮ, ਪਰ ਉਹ ਟਾਈਟ ਕਿੱਦਾਂ ਰਹਿ ਗਈ?
ਹਾਂ, ਸੇਮ ਆ। ਬੜੇ ਪੰਗੇ ਆ, ਬਹੁਤ ਪੰਗਾ ਹੁੰਦਾ, ਪਤਾ ਨਹੀਂ ਕਿਉਂ।
ਨਹੀਂ ਇਹ ਹੋਣੀ ਨਹੀਂ ਚਾਹੀਦੀ, ਉਹਨਾਂ ਦੀ ਗਲਤੀ ਏ।
ਇਹ ਹੁਣ ਕੇਸ ਕਰਦੇ ਆ ਵੀ ਤੁਸੀਂ ਇੱਕ ਛੋਟੀ ਬਣਾਤੀ ਆ, ਸੇਮ ਉਹ ਸਾਈਜ਼।
ਹਾਂ ਨਹੀਂ, ਜਾਂ ਫਿਰ ਉਹਨੇ ਗਲਤੀ ਨਾਲ ਟੈਗ ਲਾਤਾ, ਆਹੀ ਹੋ ਸਕਦਾ ਹੈ।
ਬਾਬੂ ਨਹੀਂ, ਬੁੱਕ ਨਹੀਂ ਛੇੜਨੀ। ਲੈ ਤੁਸੀਂ ਹੁਣ ਨਾ ਉੱਠ ਕੇ ਪਾ ਕੇ ਵੇਖ ਲਓ ਨਾ ਛਿੱਪੀ, ਫਿਰ ਮੈਂ ਸਮਾਨ ਸਮੂਨ ਸਾਂਭਾਂ, ਬੜਾ ਖਲਾਰਾ ਵਾ ਬਹੁਤ ਜ਼ਿਆਦਾ ਬਾਹਰ ਵੀ ਪਿਆ।
ਚਲ ਮੈਂ ਪਾ ਲੈਣਾ ਚੇਂਜ, ਠੀਕ ਹੈ।
ਚਲੋ ਪਾ ਕੇ ਦੋ ਸਾਨੂੰ ਹੁਣ ਤੁਸੀਂ ਇਜਾਜ਼ਤ ਹੈ, ਇਦਾਂ ਛਿੱਪੀ ਨੇ ਹਿਲਣਾ ਨਹੀਂ ਆ। ਤੇ ਹੁਣ ਮੈਂ ਛਿੱਪੀ ਨੂੰ ਕਹਿੰਦੀ ਆ ਕਿ ਤੁਸੀਂ ਪਾ ਕੇ ਵੇਖੋ ਤੇ ਕੱਲ ਤੁਹਾਨੂੰ ਮਿਲਦੇ ਆ ਇੱਕ ਨਵੇਂ VLOG 'ਚ। ਅੱਜ ਦੋ ਇਜਾਜ਼ਤ, bye bye, bye Bye.
bye. Trip ਜ਼ਰੂਰ ਦੇਖਿਓ, ਇਹਦੇ ਦੱਸ ਦਿਓ ਸਾਰਿਆਂ ਨੂੰ।
ਹਾਂ, ਟ੍ਰਿਪ ਜ਼ਰੂਰ ਦੇਖਿਓ, ਤੁਹਾਨੂੰ ਬਹੁਤ ਮਜ਼ਾ ਆਊਗਾ ਔਰ ਸਾਡੀ ਇਬਾਦਤ ਦੇ ਨਾਲ ਤੁਹਾਨੂੰ ਬਹੁਤ ਜ਼ਿਆਦਾ ਮਜ਼ਾ ਆਊਗਾ।
ਤੁਸੀਂ ਬਹੁਤ ਹਾਂ ਇੰਜੋਏ ਬਹੁਤ ਕਰੋਗੇ ਤੁਸੀਂ ਸਾਡੇ ਨਾਲ, ਬਹੁਤ ਵੱਖਰੀਆਂ ਵੱਖਰੀਆਂ ਥਾਵਾਂ ਤੇ ਜਾਵਾਂਗੇ, ਇੰਜੋਏ ਕਰਾਂਗੇ।
ਹਾਂ, ਸਹੀ ਗੱਲ ਆ। ਚਲੋ ਠੀਕ ਆ, ਮਿਲਦੇ ਆ ਕੱਲ।
Bye bye.
Bye bye.